What?
Snatching.
Snatching.
Ah, okay.
ਇਹ ਕਹਿੰਦਾ Camera ਖੋਹ ਕੇ ਲੈ ਜਾਊ ਤੁਹਾਡਾ, ਵੀ Camera ਇੱਥੇ ਬਾਹਰ ਨਾ ਕੱਢੋ।
Thank you so much. Thank you. Thank
Thank you so much, thank you, thank you so much. इधर क्या है? आप बोल रहे थे ਸੇਫ ਨਹੀਂ ਹੈ। ਵੀਡੀਓ 'ਚ ਨਹੀਂ ਬੋਲਦਾ ਮੈਂ। ਸਾਨੂੰ ਕਹਿੰਦਾ ਇੱਧਰ ਨਾ ਰੁਕੋ, ਇੱਥੋਂ ਨਿਕਲ ਜਾਓ। ਕਹਿੰਦਾ ਮੈਂ ਤੁਹਾਨੂੰ ਛੱਡ ਕੇ ਆਉਣਾ ਇੱਥੋਂ ਬਾਹਰ।
कैसे हो तुम?
ਕੈਸੇ?
अच्छा हूँ।
ਅੱਛਾ, how you know Hindi?
फिल्मी दिखानी सी।
ਫਿਲਮੀ?
फिल्मी दिखानी सी।
ਫਿਲਮਾਂ ਦੇਖਦੇ ਸੀ।
ਫਿਲਮੀ ਦਿਖਾਣੀ ਸੀ। ਫਿਲਮਾਂ ਦੇਖਦਾ ਬਹੁਤ।
हाँ, बहुत।
Okay, thank you, thank you so much, bye bye. ਯਾ ਯਾਰ, ਕਿੰਨੀ ਵਧੀਆ ਸੀ ਖੁਸ਼ੀ, ਹੈ ਨਾ? ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਇਥੋਪੀਆ ਦੀ ਰਾਜਧਾਨੀ ਅਦੀਸ ਅਬਾਬਾ ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣਾ ਇੱਕ ਵਾਰ ਫਿਰ ਅਫਰੀਕਾ ਦਾ ਟ੍ਰਿਪ ਸਟਾਰਟ ਹੋ ਗਿਆ ਹੈਗਾ ਤੇ ਅੱਜ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ ਅਦੀਸ ਅਬਾਬਾ ਕੈਪੀਟਲ ਸਿਟੀ ਨੂੰ। ਤੇ ਇੱਥੇ ਵੈਸੇ ਅਸੀਂ 2 ਕੁ ਦਿਨ ਹੀ ਰਹਿਣਾ ਹੈਗਾ ਤੇ ਥੋੜੇ ਬਹੁਤ ਕੰਮ ਹੈ ਸਾਨੂੰ, ਅਸੀਂ ਉਹ ਕਰਕੇ ਆਉਣਾ। ਬਲੈਕ ਮਾਰਕੀਟ ਜਾਣਾ ਜਿੱਥੋਂ ਪੈਸੇ ਐਕਸਚੇਂਜ ਕਰਾਉਣੇ ਆ। ਜ਼ਿਆਦਾ ਅਸੀਂ ਗਾਈਡ ਦਾ ਪਤਾ ਕਰਨਾ ਹੈ, ਜਿਹੜੇ ਇੱਥੇ ਸਪੈਸ਼ਲੀ ਅਸੀਂ ਟ੍ਰਾਈਬ ਐਕਸਪਲੋਰ ਕਰਨ ਦੇ ਲਈ ਆਏ ਆ ਤੇ ਉਹਨਾਂ ਟ੍ਰਾਈਬਸ ਨੂੰ ਅੱਗੇ ਅਗਲੇ ਜਿਹੜੇ 8-10 ਦਿਨ ਹੋਣੇ ਆ, ਅਸੀਂ ਉੱਥੇ ਰਹਿਣਾ ਹੈਗਾ। ਤੇ ਕਿਹੋ ਜਿਹਾ ਰੰਗ ਢੰਗ ਹੈ, ਕਿਹੋ ਜਿਹਾ ਮਾਹੌਲ ਹੈ, ਪਹਿਲਾਂ ਜਿਹੜਾ ਅਫਰੀਕਾ ਘੁੰਮਿਆ ਹੈਗਾ ਅਸੀਂ, ਜਿੰਨੇ ਪਹਿਲਾਂ ਦੇਸ਼ ਘੁੰਮ ਕੇ ਗਏ ਸੀ, ਉਹਨਾਂ ਨੂੰ ਕਿੰਨਾ ਕੁ ਫਰਕ ਹੈ ਜਾਂ ਸੇਮ ਹੈ, ਤੇ ਉਹ ਅੱਜ ਸਾਨੂੰ ਦੇਖਣ ਨੂੰ ਮਿਲੂਗਾ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਸਾਡੇ ਕਮਰੇ ਤੋਂ ਥੋੜਾ ਜਿਹਾ ਤੁਹਾਨੂੰ ਪਹਿਲਾਂ ਬਾਹਰੇ ਵਿਊ ਦਿਖਾ ਦਈਏ, ਫਿਰ ਥੱਲੇ ਜਾਣਾ ਹੋਟਲ ਦੇ, ਬ੍ਰੇਕਫਾਸਟ ਕਰਨਾ ਤੇ ਉਦੋਂ ਬਾਅਦ ਚ ਫਿਰ ਆਪਾਂ ਤੁਹਾਨੂੰ ਸਿਟੀ ਘੁਮਾਵਾਂਗੇ ਸਾਰਾ। ਇਹ ਹੈ ਸ਼ਹਿਰ, ਇਥੋਪੀਆ ਦੀ ਰਾਜਧਾਨੀ ਕੁਛ ਇਹੋ ਜਿਹੀ ਹੈ ਤੇ ਇਹ ਸਾਰਾ ਆਲਾ ਦੁਆਲਾ ਵੈਸੇ ਤੁਹਾਨੂੰ ਥੱਲਿਓਂ ਸਾਰਾ ਦਿਖਾ ਕੇ ਲਿਆਉਣਾ ਹੈਗਾ। ਅੱਜ ਪੂਰਾ ਸ਼ਹਿਰ ਐਕਸਪਲੋਰ ਕਰਾਂਗੇ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾ ਰਹੇ ਹਾਂ ਸਾਡੇ ਹੋਟਲ 'ਚ ਬ੍ਰੇਕਫਾਸਟ ਕਰਨ ਦੇ ਲਈ ਤੇ ਦੇਖਦੇ ਹਾਂ ਵੀ ਅਫਰੀਕਾ ਵਾਲੇ ਸਾਨੂੰ ਅੱਜ ਕੀ ਕੁਛ ਖਵਾਉਂਦੇ ਹੈਗੇ। ਪਹਿਲਾਂ ਤਾਂ ਜਿਹੜਾ ਫੂਡ ਹੁੰਦਾ ਸੀਗਾ ਜਦੋਂ ਵੀ ਅਸੀਂ ਅਫਰੀਕਾ ਆਏ ਹਾਂ, ਕੁਛ ਖਾਸ ਵਧੀਆ ਨਹੀਂ ਹੁੰਦਾ ਸੀ, ਪਰ ਇਥੋਪੀਅਨ ਖਾਣੇ ਦਾਣਿਆਂ ਬਾਰੇ ਵਧੀਆ ਸੁਣਿਆ ਹੈਗਾ ਤੇ ਬਾਕੀ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇਹ ਕੁਛ ਇਸ ਤਰ੍ਹਾਂ ਦਾ ਖਾਣਾ ਪੀਣਾ ਹੈ ਤੇ ਜਦੋਂ ਪੰਜਾਬ ਤੋਂ ਨਿਕਲ ਪੈਂਦੇ ਆ ਨਾ, ਖਾਣੇ ਪੀਣੇ ਨਾਲ ਤਾਂ ਜੰਗ ਸ਼ੁਰੂ ਹੋ ਜਾਂਦੀ ਹੈ। ਆਪਣੇ ਵਾਲਾ ਕੁਛ ਮਿਲਦਾ ਨਹੀਂ ਕਿਤੇ। ਤੇ ਬ੍ਰੈਡ ਨਾਲ ਥੋੜੀ ਸਬਜ਼ੀ ਸੁਬਜੀ ਉਬਲੀ ਹੋਈ ਦਿੱਤੀ ਹੈ ਤੇ ਬਾਕੀ ਲੋਕਲ ਕੁਛ ਮੈਨੂੰ ਅਫਰੀਕਾ ਦਾ ਇਹਨਾਂ ਦਾ ਲੱਗ ਨਹੀਂ ਰਿਹਾ ਜਿਵੇਂ ਅਸੀਂ ਅਫਰੀਕਾ ਆ ਵੀ ਅਫਰੀਕਨ ਖਾਣਾ ਦਾਣਾ ਜਾਂ ਕੁਛ ਮਿਲੂਗਾ। ਆ ਵੀ ਸੈਂਡਵਿਚ ਵਗੈਰਾ ਹੈਗੇ, ਆ ਟੋਸਟ ਹੈ ਤੇ ਆ ਸਬਜ਼ੀਆਂ ਸੁਬਜ਼ੀਆਂ, ਕੁਛ ਵੀ ਹੈ ਨਹੀਂ ਸੀਗਾ ਖਾਸ। ਤੇ ਅੱਜ ਮੈਂ ਆਪਣੀ ਖੀਰ ਹੁੰਦੀ ਹੈ, ਖੀਰ ਟਾਈਪ ਹੈਗਾ। ਤੇ ਖਾਣਾ ਪੀਣਾ ਕਰੀਏ ਸ਼ੁਰੂ।
ਤੇ ਹੁਣ 20 ਦਿਨ ਸਾਨੂੰ ਯਾਦ ਆਊਗਾ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਕਦੇ ਮੇਥੇ ਵਾਲੀਆਂ ਰੋਟੀਆਂ, ਲੱਸੀ।
ਨਾਲ ਲੱਸੀ। ਹੁਣ ਤਾਂ ਸੁਪਨੇ ਹੀ ਰਹਿ ਗਏ ਉਹ ਚੀਜ਼ਾਂ ਦੇ ਖੁਸ਼ੀ।
ਹਾਂ, ਹੁਣ ਤਾਂ ਪੋਰਚ ਪੂਰਚ ਖਾ ਕੇ ਟਾਈਮ
ਸਾਡੇ ਜਾਂਦਿਆਂ ਨੂੰ ਰੁੱਤ ਚੱਲ ਜਾਣੀ ਆ ਉਹਦੀ। ਚਲੋ, ਜਿਹੜਾ ਦੇਸ਼ ਉਹੋ ਜਿਹਾ ਭੇਸ, ਨਜ਼ਾਰੇ ਲਓ ਇਹ ਖਾਣੇ ਦਾਣੇ ਦੀ।
ਹੋਟਲ ਤੋਂ ਨਿਕਲਦਿਆਂ ਨੂੰ ਸਵੇਰ ਦੇ 10 ਵੱਜ ਗਏ ਸਾਨੂੰ, ਤੇ ਵੈਸੇ ਇੰਨਾ ਲੇਟ ਵੀ ਨਹੀਂ ਹੈਗਾ ਕਿਉਂਕਿ ਇੱਥੇ ਤਾਂ ਦਿਨ ਖੁੱਲੇ ਹੈਗੇ ਤੇ ਸੂਰਜ ਸ਼ਾਮ ਨੂੰ ਦੇਰ ਤੱਕ ਚਾਨਣ ਰਹਿੰਦਾ ਹੈਗਾ। ਤੇ ਮੌਸਮ ਦੀ ਗੱਲ ਕਰੀਏ, ਮੌਸਮ ਅੱਜ ਸਾਫ਼ ਹੈ ਤੇ ਬੱਦਲਬਾਈ ਹੈ ਵੈਸੇ, ਤੇ ਇਸੇ ਕਰਕੇ ਅਸੀਂ ਇਹ ਮਹੀਨਾ ਸਪੈਸ਼ਲੀ ਚੂਜ਼ ਕੀਤਾ ਸੀਗਾ ਇੱਥੇ ਆਉਣ ਦਾ। ਇੱਥੇ ਇਥੋਪੀਆ 'ਚ ਅਸਲ ਘੁੰਮਣ ਦੇ ਨਾ ਜਨਵਰੀ ਫਰਵਰੀ ਦੋ ਹੀ ਮਹੀਨੇ ਜ਼ਿਆਦਾ ਵਧੀਆ, ਜਦੋਂ ਡਰਾਈ ਸੀਜ਼ਨ ਰਹਿੰਦਾ। ਅਦਰਵਾਈਜ਼ ਨਹੀਂ ਇੱਥੇ ਤਿੱਖੀਆਂ ਧੁੱਪਾਂ ਪੈਂਦੀਆਂ ਜਾਂ ਫਿਰ ਮੀਂਹ ਪੈਂਦੇ ਆ। ਤਿੰਨ ਰੇਨੀ ਸੀਜ਼ਨ ਹੈ ਇੱਥੇ ਦੇ। ਤੇ ਜਿਵੇਂ ਆਪਣੇ ਮੌਨਸੂਨ ਆਪਣੇ ਸਿਰਫ ਜੁਲਾਈ ਅਗਸਤ ਦੇ ਮਹੀਨੇ 'ਚ ਮੀਂਹ ਪੈਂਦੇ ਨੇ, ਇੱਥੇ ਸਾਲ 'ਚ ਤਿੰਨ ਵਾਰੀ ਮੀਂਹ ਆਉਂਦੇ ਆ।
ਦੂਜਾ ਇੱਥੇ ਧੁੱਪ ਦਾ ਇੰਨਾ ਬੁਰਾ ਹਾਲ ਹੈ ਨਾ, ਜਦੋਂ ਤੁਸੀਂ ਖੜਦੇ ਹੋ ਮਤਲਬ ਐਂ ਲੱਗਦਾ ਵੀ ਭੱਠੀ ਤੇ ਬੈਠੇ ਹੋ ਬਸ।
ਕੱਲ ਜਦੋਂ ਅਸੀਂ ਏਅਰਪੋਰਟ ਤੇ ਉਤਰੇ ਸੀ, ਇੰਨੀ ਤਿੱਖੀ ਧੁੱਪ ਸੀ ਨਾ, ਪੁੱਛੋ ਨਾ, ਧੁੱਪੇ ਤਾਂ ਖੜਿਆ ਨਹੀਂ ਜਾਂਦਾ ਇੱਥੇ।
ਤੇ ਸ਼ਾਮੇ ਠੰਡ ਲੱਗਦੀ ਆ, ਧੁੱਪੇ ਤੁਹਾਨੂੰ ਇੰਨੀ ਚੁੱਭਦੀ ਆ ਧੁੱਪ ਬਹੁਤ ਜ਼ਿਆਦਾ।
ਉਹ ਤੁਸੀਂ ਅਫਰੀਕਾ ਦੇ ਪਹਿਲਾਂ ਵਾਲੇ ਵਲੌਗਸ 'ਚ ਜਦੋਂ ਆਪਾਂ ਕੀਨੀਆ, ਰਵਾਂਡਾ, ਯੁਗਾਂਡਾ ਸਾਰਾ ਘੁੰਮਿਆ, ਉਦੋਂ ਤੁਸੀਂ ਦੇਖੀ ਹੋਣਾ ਹਨਾ। ਤੇ ਬਾਕੀ ਹੋਪ ਸੋ, ਅਸੀਂ ਉਮੀਦ ਕਰਦੇ ਹਾਂ ਮੌਸਮ ਸਹੀ ਰਹੇ ਤੇ ਆਪ ਘੁੰਮ ਸਕੀਏ ਚੰਗੀ ਤਰ੍ਹਾਂ ਕੰਫਰਟੇਬਲ, ਨਾਲੇ ਤੁਹਾਨੂੰ ਘੁਮਾ ਸਕੀਏ। ਤੇ ਹੁਣ ਆਪਾਂ ਚੱਲਦੇ ਹਾਂ ਰਾਜਧਾਨੀ ਨੂੰ ਐਕਸਪਲੋਰ ਕਰਨ ਦੇ ਲਈ। ਇਹੋ ਜਿਹੀਆਂ ਸੜਕਾਂ ਤੇ ਇਹੋ ਜਿਹਾ ਆਲਾ ਦੁਆਲਾ, ਭੀੜ ਭੜੱਕਾ ਇੱਥੇ ਤੁਹਾਨੂੰ ਘੱਟ ਦੇਖਣ ਨੂੰ ਮਿਲਦਾ ਹੈਗਾ ਤੇ ਉਹਦੇ ਮੁਕਾਬਲੇ ਜਿਵੇਂ ਕੀਨੀਆ ਨਾਇਰੋਬੀ ਸੀਗਾ ਜਾਂ ਹੋਰ ਪਹਿਲਾਂ ਈਸਟ ਅਫਰੀਕਾ ਘੁੰਮਿਆ ਸੀ ਨਾ। ਤੇ ਹੈਲੋ, ਲੋਕ ਯਾਰ ਇੱਥੇ ਦੇ ਚੰਗੇ ਆ ਤੇ ਬਹੁਤ ਵਧੀਆ ਲੱਗੇ। ਤੇ ਜਦੋਂ ਦੇ ਅਸੀਂ ਕੱਲ ਦੇ ਆਏ ਨਾ, ਮਿਲਵਰਤਨ ਜਾਂ ਫਰੈਂਡਲੀ ਲੱਗਦੇ ਆ। ਜਿਵੇਂ ਪਹਿਲਾਂ ਅਫਰੀਕਾ ਦੇ ਨਾ ਜਦੋਂ ਪਹਿਲਾਂ ਦੇਖਿਆ ਸੀ, ਉਹਦੇ ਥੋੜੇ ਜਿਹੇ ਫਰੈਂਡਲੀ ਨਹੀਂ ਸੀਗੇ ਲੋਕ। ਜਿਵੇਂ ਕੀਨੀਆ 'ਚ ਸਾਡੇ ਤੋਂ ਪੈਸੇ ਮੰਗਦੇ ਸੀ ਨਾ ਉਹ ਵਾਰ-ਵਾਰ, ਜਾਂ ਫਿਰ ਜੇ ਕਿਸੇ ਕੋਈ ਮਤਲਬ ਕੈਮਰੇ ਦੇ ਵਿੱਚ ਆ ਜਾਂਦਾ ਤਾਂ ਅਗਰੈਸਿਵ ਹੋ ਜਾਂਦਾ ਵੀ ਮੇਰੀ ਵੀਡੀਓ ਕਿਵੇਂ ਲਈ। ਇੱਥੇ ਉਵੇਂ ਦਾ ਤੁਹਾਨੂੰ ਮਾਹੌਲ ਨਹੀਂ ਮਿਲੂਗਾ। ਵੈਸੇ ਵੀ ਤੁਹਾਨੂੰ ਸ਼ਾਂਤੀ ਦੇਖ ਲਓ ਕਿੰਨੀ ਦੇਖਣ ਨੂੰ ਮਿਲਦੀ ਹੈਗੀ। ਇਥੋਪੀਆ ਜਿਹੋ ਜਿਹਾ ਅਸੀਂ ਤਾਂ ਸੋਚ ਕੇ ਆਏ ਸੀ ਵੀ ਅਫਰੀਕਾ ਪਹਿਲਾਂ ਵਰਗੇ ਹੋਊਗਾ, ਪਰ ਉਹਦੇ ਤੋਂ ਟੋਟਲੀ ਡਿਫਰੈਂਟ ਹੈਗਾ ਇਹ। ਤੇ ਇੱਥੇ ਦਾ ਇੱਕ ਵੱਖਰਾ ਐਕਸਪੀਰੀਅੰਸ ਹੋਊਗਾ। ਲੋਕ ਵਧੀਆ ਨੇ, ਮਦਦਗਾਰ ਆ। ਤੇ ਇੱਥੋਂ ਦੀ ਇੱਕ ਗੱਲ ਤੁਹਾਨੂੰ ਹੋਰ ਖਾਸ ਦੱਸੀਏ ਕਿ ਜਿਹੜੇ ਇੱਥੋਂ ਦੇ ਲੋਕਾਂ ਦਾ ਰੰਗ ਹੈ, ਉਹ ਵੀ ਤੁਹਾਨੂੰ ਥੋੜਾ ਜਿਹਾ ਵਧੀਆ ਮਿਲੂਗਾ ਬਾਕੀਆਂ ਦੇ ਮੁਕਾਬਲੇ। ਤੇ ਜੇ ਦੇਖੋਗੇ, ਹੈਲੋ ਹੈਲੋ, ਨਮਸਤੇ, ਸਾਰੇ ਤੁਹਾਨੂੰ ਕਹਿਣਗੇ ਨਮਸਤੇ। ਯਾਰ ਮੋਸਟਲੀ ਨਾ ਪੰਜਾਬੀਆਂ ਨੂੰ ਇੱਥੇ, ਇੰਡੀਅਨ ਨੂੰ ਸਾਰੇ ਜਾਣਦੇ ਹੁੰਦੇ ਆ। ਤੇ ਆਹ ਦੁਕਾਨ ਤੇ ਅਸੀਂ ਕੱਲ ਆਏ ਸੀਗੇ, ਇੱਥੋਂ ਅਸੀਂ ਸਮਾਨ ਲੈ ਕੇ ਦੁੱਧ ਦਾ।
Hello, good morning.
Hello, good morning, how are you? Good? Yeah, fine. Hello, good. ਤੇ where, what?
ਕਹਿੰਦੇ ਕਿੱਥੇ ਚੱਲੇ ਹੋ?
We are going to the market. This one, the YouTube video, video, video. <laughs> ਹਾਂ, YouTube.
He is YouTube.
Now happy, happy, happy. <laughs> ਇੱਥੇ ਲੋਕ ਤੁਹਾਨੂੰ ਦੱਸਿਆ ਨਾ ਖੁਸ਼ ਹੋ ਜਾਂਦੇ ਆ ਕੈਮਰੇ ਮੂਹਰੇ ਆ ਕੇ। ਤੇ ਬਾਕੀ ਰੰਗ ਆਪਣੇ ਵਰਗਾ ਹੋਊ ਇਹਨਾਂ ਦਾ, ਕਿਉਂਕਿ ਨਾ ਇਹ ਨਾਰਥ ਅਫਰੀਕਾ ਦੇ ਵਿੱਚ ਆ ਗਿਆ, ਅਫਰੀਕਾ ਦਾ ਬਿਲਕੁਲ ਉੱਪਰਲਾ ਪਾਰਟ ਹੈ।
ਜਿਹੜਾ ਕੀਨੀਆ ਸੀ, ਯੁਗਾਂਡਾ, ਰਵਾਂਡਾ, ਉਹ ਇਕੁਏਟਰ ਤੇ ਪੈਂਦਾ ਸੀ, ਜਿੱਥੇ ਕਿ ਧੁੱਪ, ਸੂਰਜ ਦੀਆਂ ਕਿਰਨਾਂ ਸਿੱਧੀਆਂ ਤਿੱਖੀਆਂ ਪੈਂਦੀਆਂ, ਤਾਂ ਕਰਕੇ ਜਿਹੜੇ ਉਹਨਾਂ ਦੇ ਲੋਕਾਂ ਦੇ ਰੰਗ ਆ ਉਹ ਥੋੜ੍ਹੇ ਜਿਹੇ ਵੱਧ ਕਾਲੇ ਆ ਇਹਨਾਂ ਨਾਲੋਂ।
ਮਤਲਬ ਇੱਥੇ ਇੰਨਾ ਫਰਕ ਨਹੀਂ ਲੱਗਦਾ ਜਿਵੇਂ ਉੱਥੇ ਜਦੋਂ ਆਪਾਂ ਸ਼ੁਰੂ ਸ਼ੁਰੂ ਚ ਜਾਂਦੇ ਆ ਥੋੜਾ ਜਿਹਾ ਲੱਗਦਾ, ਬਟ ਇੱਥੇ ਨਹੀਂ ਇੰਨਾ ਫਰਕ ਲੱਗਦਾ।
ਹਾਂਜੀ, ਦਿੱਖ 'ਚ ਵੀ ਥੋੜ੍ਹਾ ਜਿਹਾ ਫਰਕ ਹੈ, ਪਰ ਜਿਹੜੇ ਵਾਲ ਆ ਇਹਨਾਂ ਦੇ ਉਹ ਅਫਰੀਕਨ ਬਰੀਡ ਦੀ ਆ, ਘੁੰਗਰਾਲੇ ਮਿਲਣਗੇ ਤੁਹਾਨੂੰ।
ਘੁੰਗਰਾਲੀ ਆ ਉਦਾਂ ਹੀ।
ਤੇ ਹੁਣ ਅਸੀਂ ਪਹੁੰਚ ਗਏ ਮੇਨ ਰੋਡ ਤੇ। ਤੇ ਬਾਈ ਹੁਣਾਂ ਨੇ ਦੱਸਿਆ ਕਿ ਪਹਿਲਾਂ ਤੁਸੀਂ ਕਸਾਂਜਿਸ ਜਾਣਾ, ਕਸਾਂਜਿਸ ਜਾਂ ਮੈਕਸੀਕੋ ਕਹਿ ਦਿਓ ਵੀ, ਉਦੋਂ ਬਾਅਦ ਚ ਫਿਰ ਤੁਸੀਂ ਜਿਹੜੀ ਇੱਕ ਮਾਰਕੀਟ 'ਚ ਜਾਣਾ ਸੀ ਇੱਥੇ, ਜਿਵੇਂ ਤੁਹਾਨੂੰ ਦੱਸਿਆ ਸੀ ਬਲੈਕ ਮਾਰਕੀਟ, ਪੈਸੇ ਐਕਸਚੇਂਜ ਕਰਾਉਣ ਲਈ ਡਾਇਰੈਕਟ ਨਹੀਂ ਜਾ ਸਕਦੇ, ਰਸਤੇ 'ਚ ਟਰਾਂਸਪੋਰਟ ਚੇਂਜ ਕਰਨੀ ਪਊਗੀ ਤੇ ਫਿਰ ਉਹਦੇ ਤੇ ਜਾਵਾਂਗੇ।
ਮਤਲਬ ਡਾਇਰੈਕਟ ਨਹੀਂ ਜਾ ਸਕਦੇ।
ਜਿਹੜੀ ਇਥੋਪੀਆ ਦੀ ਕਰੰਸੀ ਹੈ ਉਹਨੂੰ ਬੋਲਦੇ ਆ ਇਥੋਪੀਅਨ ਬੀਰ, ਤੇ ਆਪਣੇ ਨਾਲ ਕਰੰਸੀ ਇਹਨਾਂ ਦੀ ਸਟਰੋਂਗ ਹੈਗੀ, ਤੇ ਇਹਨਾਂ ਦੇ 1 ਰੁਪਏ ਦਾ ਆਪਣੇ ਇੰਡੀਆ 'ਚ 1.5 ਰੁਪਏ ਬਣ ਜਾਂਦਾ। ਜੇ ਇਹਨਾਂ ਦਾ 1000 ਹੈ, ਆਪਣੇ ਇੰਡੀਆ 'ਚ 1500 ਬਣ ਜਾਊਗਾ। ਤੇ ਜੇ US dollar ਦੇ ਮੁਕਾਬਲੇ ਮੈਂ ਤੁਹਾਨੂੰ ਦੱਸਾਂ, ਇੱਕ US dollar ਦੇ ਆਪਣੇ 83 ਰੁਪਈਏ ਬਣਦੇ ਆ, ਇਹਨਾਂ ਦੇ 56 ਬੀਰ ਬਣਦੇ ਆ। ਤੇ ਜੇ ਅਸੀਂ ਅਫੀਸ਼ੀਅਲੀ ਇਹ ਕਰੰਸੀ ਲਵਾਂਗੇ ਤਾਂ ਸਾਨੂੰ 1 ਡਾਲਰ ਦੇ 56 ਬੀਰ ਮਿਲਣੇ ਆ। ਜੇ ਅਸੀਂ ਇਹੀ ਬਾਹਰੋਂ, ਜਿਵੇਂ ਤੁਹਾਨੂੰ ਦੱਸਿਆ ਕਾਲੇ ਧਨ ਦੀ ਬਲੈਕ ਮਾਰਕੀਟ ਹੈ ਇੱਥੇ, ਜੇ ਅਸੀਂ ਉਹ ਤੋਂ ਲੈਂਦੇ ਆ ਤਾਂ ਸਾਨੂੰ ਮਿਲਣਗੇ 1 ਡਾਲਰ ਦੇ 110, 112 ਬੀਰ।
ਇੰਨੇ?
ਇੰਨੇ ਦੁੱਗਣੇ ਡਬਲ ਹੋ ਜਾਂਦੇ ਆ। ਇਹ ਪਤਾ ਨਹੀਂ ਕਿਵੇਂ ਪੋਸੀਬਲ ਹੈ, ਕਿਵੇਂ ਇੱਥੇ ਬਲੈਕ ਮਾਰਕੀਟ ਚੱਲਦੀ ਹੈ। ਆਪਣੇ ਇੰਡੀਆ 'ਚ ਤਾਂ ਇਹ ਸਾਰਾ ਕੁਝ ਨਹੀਂ ਚੱਲਦਾ, ਹਨਾ।
ਤਾਂ ਹੀ ਰਿਪਨ ਇੱਥੇ ਟੈਕਸੀ ਵਾਲੇ ਪ੍ਰੈਫਰ ਕਰਦੇ ਆ US dollar ਲੈਣ ਲਈ, ਹਨਾ?
ਹਾਂਜੀ, ਤਾਂ ਅਸੀਂ ਇਹ ਕੰਟਰੀ 'ਚ ਅਸੀਂ US dollar cash ਲੈ ਕੇ ਆਏ ਹਾਂ। ਵੈਸੇ ਤੁਹਾਨੂੰ ਪਤਾ ਹੀ ਹੈ ਹਰ ਕੰਟਰੀ 'ਚ ਅਸੀਂ ਆਪਣਾ ਜਿਹੜੇ ਪੈਸੇ ਆ ਉਹ ਕਢਵਾਉਂਦੇ ਹੁੰਦੇ ਆ, ਵਿਡਰਾ ਕਰਾ ਲੈਂਦੇ ਹੁੰਦੇ ਮਨੀ, ਪਰ ਇੱਥੇ ਤਾਂ ਅਸੀਂ ਘਾਟੇ 'ਚ ਜਾਵਾਂਗੇ ਜੇ ਅਸੀਂ ਮਤਲਬ ਵਿਡਰਾ ਕਰਾਵਾਂਗੇ, ਕਿਉਂਕਿ ਸਾਨੂੰ ਉਹਨੇ 56 ਦੇ ਹਿਸਾਬ ਨਾਲ ਕੱਢ ਕੇ ਦੇਣੇ ਆ, ਪਰ ਜਿਹੜਾ ਐਕਚੁਅਲ 'ਚ ਰੇਟ ਹੈ ਉਹਦੇ ਹਿਸਾਬ ਨਾਲ ਹੀ ਕੱਢਣੇ ਆ। ਮਤਲਬ ਜੇ ਅਸੀਂ ਬਾਹਰੋਂ ਬਦਲਾਵਾਂਗੇ ਤਾਂ ਸਾਡੇ ਕੋਲ ਪੈਸੇ ਦੁੱਗਣੇ ਆ ਜਾਣਗੇ, ਇਸੇ ਕਰਕੇ ਅਸੀਂ ਖਰਚਾ ਬਚਾਵਾਂਗੇ।
Yes.
Mexico ਕਸਾਂਜਸ, ਓਕੇ, ਕਸਾਂਜਸ,
Kasanches.
Okay.
ਕਸਾਂਜਸ ਨੂੰ ਮੈਕਸੀਕੋ ਵੀ ਬੋਲਦੇ ਆ।
And after that Marketo.
ਇੱਥੋਂ ਦੀਆਂ ਤੇ ਲੋਕਲ ਟਰਾਂਸਪੋਰਟ ਹੈ, ਪਬਲਿਕ ਟਰਾਂਸਪੋਰਟ ਹੈ, ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਡੀਆਂ ਚੱਲਦੀਆਂ। ਇਹ ਆ ਗਿਆ ਏਰੀਆ ਕਜਾਂਜਸ, ਜਿੱਥੇ ਅਸੀਂ ਉਤਰਨਾ ਸੀਗਾ। ਤੇ ਇਹ ਤੋਂ ਬਾਅਦ ਚ ਹੁਣ ਅਸੀਂ ਜਾਣਾ ਮਰਕੇਤੋ। ਮਾਰਕੀਟ ਨੂੰ ਨਾ ਇਹ ਮਰਕੇਤੋ ਬੋਲਦੇ ਇਹਨਾਂ ਦੀ ਲੈਂਗੁਏਜ ਦੇ ਵਿੱਚ, ਤੇ ਉਧਰ ਦੀ ਟੈਕਸੀ ਲੈਣੀ ਆ ਹੁਣ। ਇੱਥੇ ਥੋੜ੍ਹਾ ਜਿਹਾ ਚਹਿਲ ਪਹਿਲ, ਰੌਣਕ ਮੇਲਾ, ਥੋੜ੍ਹੀ ਜਿਹੀ ਭੀੜ ਦੇਖਣ ਨੂੰ ਮਿਲਦੀ ਹੈ, ਪਰ ਇੰਨੀ ਨਹੀਂ ਹੈਗੀ। ਤੇ ਬਟ ਇਹ ਆ ਜਿਹੜੇ ਏਰੀਏ ਸਾਡਾ ਹੋਟਲ ਸੀਗਾ ਇੱਥੋਂ 2-3 ਕਿਲੋਮੀਟਰ ਪਰ, ਉੱਥੇ ਤਾਂ ਬਿਲਕੁਲ ਹੀ ਰੌਣਕ ਮੇਲਾ ਨਹੀਂ ਸੀਗਾ। ਪਾਰ ਤਾਂ ਅਸੀਂ ਜੈਬਰਾ ਕ੍ਰਾਸਿੰਗ ਤੋਂ ਹੀ ਕਰਦੇ ਹੁੰਦੇ ਆ, ਪਰ ਐ ਹੁੰਦਾ ਕਈ ਵਾਰੀ ਕੋਈ ਲੱਤਾਂ 'ਚ ਨਾ ਲਿਆ ਕੇ ਠੋਕਦੇ, ਨਵੇਂ ਕੰਟਰੀ ਦਾ ਪਤਾ ਨਹੀਂ ਹੁੰਦਾ ਨੇ ਵੀ ਕਿਵੇਂ ਜੈਬਰਾ ਕ੍ਰਾਸਿੰਗ ਤੇ ਰੋਕਦੇ ਆ ਜਾਂ ਨਹੀਂ। ਦੂਜਾ ਇਹ ਆ ਇੱਥੇ ਟ੍ਰੈਫਿਕ ਦੇ ਜਿਹੜੇ ਰੂਲਸ ਆ ਆਪਣੇ ਨਾਲ ਉਲਟ ਸਾਈਡ, ਦੂਜੀ ਸਾਈਡ ਚੱਲਦੇ ਆ, ਆਪਣੇ ਆਪਾਂ ਹੋਰ ਸਾਈਡ ਚੱਲਦੇ ਆ, ਇਹ ਹੋਰ ਸਾਈਡ ਚੱਲਦੇ ਆ, ਤਾਂ ਕਰਕੇ ਕਈ ਵਾਰ ਦੇਖਣ ਨੂੰ ਵੀ ਭੁਲੇਖਾ ਲੱਗ ਜਾਂਦਾ ਹੈਗਾ, ਗਲਤ ਪਾਸੇ ਦੇਖ ਕੇ ਕ੍ਰਾਸ ਕਰਨਾ ਸ਼ੁਰੂ ਕਰ ਦਿੰਦੇ ਆ।
ਭੁਲੇਖੇ ਨਾਲ ਆਪਾਂ ਰਾਈਟ ਹੈਂਡ ਸਾਈਡ ਦੇਖਣ ਲੱਗ ਜਾਂਦੇ ਆ।
ਅਸੀਂ ਤਾਂ ਵੈਸੇ ਨਾ ਥੋੜ੍ਹਾ ਜਿਹਾ ਪਬਲਿਕ ਟਰਾਂਸਪੋਰਟ 'ਚ ਜਾ ਰਹੇ ਹਾਂ। ਜੇ ਮਤਲਬ ਟੈਕਸੀ ਤੁਸੀਂ ਹਾਇਰ ਕਰਨੀ ਹੈ, ਟੈਕਸੀ ਚੱਲਦੀ ਇੱਥੇ, ਓਲਾ ਉਬੇਰ ਉਹ ਨਹੀਂ ਚੱਲਦਾ ਇੱਥੇ, ਰਾਈਡ ਐਪ ਚੱਲਦੀ ਆ। ਪਿਛਲੇ ਵਲੌਗ 'ਚ ਮੈਂ ਦੱਸਿਆ ਸੀਗਾ, ਇਹਨਾਂ ਤੇ ਲਿਖਿਆ ਵੀ ਹੁੰਦਾ ਗੱਡੀਆਂ ਤੇ ਕਿਤੇ ਰਾਈਡ, ਤੇ ਉਹ Ride ਹਰ ਬੰਦਾ ਖੁਸ਼ੀ ਬੁਲਾ ਕੇ ਲੰਘਦਾ, ਹਰ ਬੰਦਾ ਇੱਥੇ ਬੁਲਾਊਗਾ ਯਾਰ ਤੁਹਾਨੂੰ, ਪਤਾ ਨਹੀਂ ਇਹ ਕੀ ਚੱਕਰ ਹੈ।
Bye bye. ਸਰਦਾਰ ਜੀ ਕਹਿ ਕੇ ਗਿਆ ਉਹ। ਕਹਿੰਦਾ ਹੇ ਸਰਦਾਰ ਜੀ, ਬਾਏ ਬਾਏ।
ਹਾਏ ਸਰਦਾਰ ਜਾਣਦੇ ਆ ਪੰਜਾਬੀਆਂ ਨੂੰ ਚੰਗੀ ਤਰ੍ਹਾਂ। ਇਹਦਾ ਕਾਰਨ ਨਾ ਸਾਨੂੰ ਇੱਕ ਹੋਰ ਵੀ ਲੱਗਦਾ ਹੈ, ਕਿਉਂਕਿ ਖੁਸ਼ੀ ਜਦੋਂ ਆਪਾਂ ਕੱਲ ਉੱਥੇ ਸ਼ਾਪ ਤੇ ਗਏ ਸੀਗੇ ਸਮਾਨ ਲੈਣ, ਉਹਨੇ ਆਪਾਂ ਨੂੰ ਪੁੱਛਿਆ ਵੀ ਤੁਹਾਡਾ ਟ੍ਰਾਂਜ਼ਿਟ ਹੈ ਹਨਾ।
ਹਾਂ ਹਾਂ ਹਾਂ,
ਬਹੁਤ ਸਾਰੇ ਜਿੰਨੇ ਬਾਹਰ ਜਾਂਦੇ ਆ ਨਾ, ਉਹਨਾਂ ਦਾ ਇੱਥੇ ਸਟੇ ਹੁੰਦੀ ਹੈ ਅਦੀਸ ਅਬਾਬਾ ਦੇ ਵਿੱਚ।
24 ਆਵਰਸ ਦੀ ਸਟੇ ਹੁੰਦੀ ਹੈ।
ਫਿਰ ਉਹ ਇੱਕ ਦੋ ਦਿਨ ਸ਼ਹਿਰ ਘੁੰਮਦੇ ਆ, ਮਤਲਬ ਸਰਦਾਰ ਹੁੰਦੇ ਹੋਣਗੇ, ਪੱਗਾਂ ਬੰਨੀਆਂ ਹੁੰਦੀਆਂ ਹੋਣਗੀਆਂ, ਤਾਂ ਕਰਕੇ ਸਾਰੇ ਜਾਣਦੇ ਆ, ਮਤਲਬ ਪਛਾਣਦੇ ਆ ਤੁਹਾਨੂੰ, ਬੁਲਾਉਣਗੇ ਨਮਸਤੇ, ਜਿਵੇਂ ਹੁਣ ਹੈਲੋ ਸਰਦਾਰ ਜੀ। ਜਿਵੇਂ ਕਈ ਥਾਵਾਂ ਤੇ ਨਾ, ਕਈ ਦੇਸ਼ਾਂ 'ਚ ਦੇਖਿਆ ਸੀ ਜਾਣਦੇ ਨਹੀਂ ਹੁੰਦੇ ਵੀ ਬੰਦਾ ਕੌਣ ਹੈ ਜਾਂ ਕਿੱਥੋਂ ਆਇਆ, ਪੁੱਛਦੇ ਹੁੰਦੇ ਆ ਪੱਗ ਨੂੰ ਹਨਾ।
ਹਾਂ, ਪੱਗ ਨੂੰ ਵੀ ਪੁੱਛਦੇ ਹੁੰਦੇ ਆ ਵੀ ਇਹ ਕੱਪੜਾ ਕਿਉਂ ਲਪੇਟਿਆ ਸਿਰ ਤੇ, ਮਤਲਬ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਉਂ।
ਇੱਥੇ ਵੀ ਨਾ ਸਾਨੂੰ ਥੋੜਾ ਥੋੜਾ ਦੇਖ ਕੇ ਚੱਲਣਾ ਪੈਂਦਾ, ਭਾਵੇਂ ਇਹਨੂੰ ਇਥੋਪੀਆ ਨੂੰ ਮਤਲਬ ਸੇਫ ਕੰਟਰੀ 'ਚ ਮੰਨਿਆ ਜਾਂਦਾ ਵੀ ਸੇਫ ਹੈਗਾ ਇਹ ਜਾਂ ਵਧੀਆ ਇੱਥੇ ਮਤਲਬ ਕ੍ਰਾਈਮ ਹੈ ਜਿਹੜਾ ਘੱਟ ਹੈ, ਪਰ ਫਿਰ ਵੀ ਇੰਨਾ ਵੀ ਸੇਫ ਨਹੀਂ ਕਹਿ ਸਕਦੇ, ਕਿਉਂਕਿ ਜਦੋਂ ਅਸੀਂ ਹੋਟਲ 'ਚੋਂ ਨਿਕਲੇ ਉਹਨਾਂ ਨੇ ਸਪੈਸ਼ਲੀ ਸਾਨੂੰ ਕਹਿ ਕੇ ਤੋਰਿਆ ਸੀ ਵੀ ਪਿਕ ਪਾਕਟਿੰਗ ਉਹ ਹੈਗੀ ਆ, ਫੋਨ ਫੋਨ ਜਾਂ ਇੰਨਾ ਥੋੜਾ ਬਹੁਤਾ ਹੈਗਾ ਵੀ ਇੰਨਾ ਵੀ ਅਵੇਸਲੇ ਨਾ ਚੱਲਿਓ। ਤਾਂ ਕਰਕੇ ਹਰ ਕੰਟਰੀ ਸਾਨੂੰ ਅੱਜ ਸਾਡੇ ਕੋਲ ਕੋਈ ਗਾਈਡ ਵੀ ਨਹੀਂ ਹੈਗਾ ਤੇ ਇੱਧਰ ਉੱਧਰ ਦੇਖ ਕੇ ਰਹਿਣਾ ਪੈਂਦਾ ਥੋੜਾ ਜਿਹਾ, ਕਿਤੇ ਨਾ ਹੋਵੇ ਝਪੱਟਾ ਮਾਰ ਕੇ।
ਬਾਕੀ ਹਰੇਕ ਕੰਟਰੀ ਦੇ ਕੈਪੀਟਲ ਦੇ ਏਰੀਆਜ਼ ਹੁੰਦੇ ਨੇ ਵੀ ਜਿੱਥੇ ਜ਼ਿਆਦਾ ਹੁੰਦੀ ਹੈ ਨਾ, ਆਪਾਂ ਹਜੇ ਸੇਫ ਸੇਫ ਵਾਲੀ ਸਾਈਡ ਹੀ ਤੁਰੇ ਫਿਰਦੇ ਹਾਂ।
ਪਰ ਇਹ ਹੈ ਵੀ ਜਿਵੇਂ ਆਪਣੇ ਹੁੰਦੇ ਤਾਂ ਦਿੱਲੀ ਵੀ ਇਹ ਸਾਰਾ ਕੁਝ ਹੈ, ਜਦੋਂ ਵੀ ਦੂਜੇ ਦੇਸ਼ ਚ ਆਉਂਦੇ ਹੋ ਤੁਹਾਨੂੰ ਥੋੜਾ ਬਹੁਤ ਡਰ ਜਿਹਾ ਤਾਂ ਰਹਿੰਦਾ ਹੀ ਹੈਗਾ।
ਮਾਰਕੀਟ ਪੁੱਛਦੇ ਆ।
ਇੱਥੋਂ ਜਾਣੀ ਹੈ,
Hello, ਮਾਰਕੀਟੋ, that side. Okay, thank you.
ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ।
ਸਾਰੇ ਇੱਧਰ ਉੱਧਰ ਹੀ ਭੇਜੀ ਜਾਂਦੇ ਆਪਾਂ ਨੂੰ। ਉਹ ਨਾ ਹੋਵੇ ਰਿਪਨ।
ਉਹ ਚੱਲਦੀ ਹੋਣੀ ਮੇਰੇ ਖਿਆਲ 'ਚ, ਇਹਨਾਂ ਵੀ ਲਾਈਨ ਵਾਈਜ਼ ਚੱਲਦੇ ਹੋਣਗੇ ਖੁਸ਼ੀ।
ਮਾਰਕੀਟੋ, ਮਾਰਕੀਟੋ,
ਮਰਕੀਤੋ
ਹਾਂ,
ਇਹ ਕਿਤੇ ਹੋਰ ਜਾਂਦੇ ਇਸ।
ਮਾਰਕੀਟੋ, ਨੋ, Marcato, yeah.
ਮਰਕੀਤੋ, ਮਰਕਾਤੋ, ਮਰਕੈਤੋ ਜਾਂ ਮਰਕੈਤੋ।
<laughs> Which one is going?
This one going Markato or not? ਨਹੀਂ ਜਾਂਦਾ ਇਹ ਖੁਸ਼ੀ, ਨਹੀਂ ਜਾਂਦਾ।
ਹਾਂ ਕਿ ਨਾ?
ਫਾਈਨਲੀ ਗੱਡੀ ਮਿਲ ਗਈ ਆਪਾਂ ਨੂੰ ਤੇ ਇਹ ਗੱਡੀ ਨੇ ਜਾਣਾ ਜੀ ਜਿੱਥੇ ਆਪਾਂ ਜਾਣਾ ਹੈਗਾ। ਇਹ ਸਾਫ ਸੁਥਰੀ ਹੈ ਖੁਸ਼ੀ ਕਾਰ ਹੈ ਨਾ, ਨਵੀਂ ਹੈ ਜਮਾ।
ਨਵੀਂ ਆ।
ਜਿਹੜਾ ਇਹ ਸ਼ਹਿਰ ਹੈ ਨਾ ਤੇ ਸੋਹਣਾ ਯਾਰ, ਸੋਹਣਾ ਤੇ ਸ਼ਾਂਤ ਜਿਹਾ ਲੱਗ ਰਿਹਾ ਸਾਨੂੰ, ਇੰਨਾ ਭੀੜ ਭੜੱਕਾ ਨਹੀਂ ਹੈਗਾ ਤੇ ਵਧੀਆ ਆਲਾ ਦੁਆਲਾ ਬਹੁਤ ਸੋਹਣਾ ਹੈਗਾ। ਤੇ ਦੇਖੋ ਬਾਕੀ ਹੁਣ ਤੁਰ ਫਿਰ ਕੇ ਅਜੇ ਦੇਖੀ ਜਾਂਦੇ ਆ ਸ਼ਹਿਰ ਨੂੰ। ਇਧਰਲੇ ਪਾਸੇ ਵੀ ਦੇਖ ਲਓ ਸ਼ਾਂਤੀ ਜੀ ਹੈ, ਕੋਈ ਇੰਨਾ ਕਾਰਾਂ ਭੀੜ ਭੜੱਕਾ ਜਾਂ ਹੋਰ ਹੈ ਨਹੀਂ ਇੰਨਾ।
ਓਕੇ, ਓਪਨ ਕਰ ਦੋ, ਕਹਿੰਦੇ ਕਲੋਜ਼ ਕਰ।
ਉਹ ਕਹਿੰਦੇ ਸਾਨੂੰ ਨਾ ਜਿਹੜੇ ਨਾਲ ਬੈਠੇ ਉਹ ਕਹਿੰਦੇ ਫੋਨ ਅੰਦਰ ਰੱਖੋ, ਕਹਿੰਦੇ ਇੰਨਾ ਵੀ ਸੇਫ ਨਾ ਮੰਨੋ, ਕਹਿੰਦੇ ਸਾਡਾ ਦੇਸ਼ ਆ ਸਾਨੂੰ ਪਤਾ ਹੈ।
ਇਸੇ ਮੂੰਹ ਨਾਲ ਰਿੰਗ ਹੋਵੇ।
ਸਹੀ ਗੱਲ ਹੈ। ਵੈਸੇ ਤਾਂ ਸਾਰੇ ਕਿਤੇ ਧਿਆਨ ਰੱਖਣਾ ਚਾਹੀਦਾ ਯਾਰ, ਹਰੇਕ ਦੇਸ਼ 'ਚ ਇਹ ਕੁਝ ਚੱਲਦਾ, ਚੰਗੇ ਮਾੜੇ ਲੋਕ ਹੁੰਦੇ ਆ। ਲੈ ਵੀ ਅੱਧੇ ਕੁ ਘੰਟੇ ਦੀ ਖੱਜਲ ਖੁਆਰੀ ਦੇ ਬਾਅਦ ਅਸੀਂ ਪਹੁੰਚ ਗਏ ਜਿਹੜੀ ਜਗ੍ਹਾ ਤੇ ਅਸੀਂ ਆਉਣਾ ਸੀਗਾ। ਤੇ ਅੱਜ ਲੋਕਲ ਬੰਦੇ ਜਿਵੇਂ ਤੁਹਾਨੂੰ ਦੱਸਿਆ ਵਧੀਆ ਨਾ ਗਾਈਡ ਕਰ ਦਿੰਦੇ ਆ। ਕੁੜੀ ਦੱਸ ਰਹੀ ਹੈ ਵੀ ਤੁਸੀਂ ਇੱਧਰੋਂ ਇੱਧਰ ਚੱਲ ਜਾਓ, ਸਾਨੂੰ ਥੋੜੀ ਜਿਹੀ ਦੂਰ ਉਤਾਰੇ ਇਹਨਾਂ ਨੇ। ਜਿਹੜੇ ਬੰਦੇ ਨੂੰ ਅਸੀਂ ਇੱਥੇ ਮਿਲਣ ਜਾਣਾ ਹੈ ਨਾ, ਤੇ ਉਹ ਬੰਦੇ ਨੇ ਸਪੈਸ਼ਲੀ ਕਿਹਾ ਹੈਗਾ ਵੀ ਫੋਨ ਫੋਨ ਬੰਦ ਰੱਖਣਾ, ਵੀਡੀਓ ਨਹੀਂ ਬਣਾਉਣੀ, ਕਿਉਂਕਿ ਇਲੀਗਲ ਕੰਮ ਆ ਯਾਰ ਜਿੱਥੇ ਅਸੀਂ ਚੱਲੇ ਆ। ਹਰੇਕ ਬੰਦਾ ਵੈਸੇ ਆਪਦੇ ਬੈਨੀਫਿਟ ਲਈ ਤੁਰਿਆ ਜਾਂਦਾ ਹੈਗਾ, ਤੇ ਸਾਨੂੰ ਐ ਵੀ ਚੱਲ ਪੈਸੇ ਬਚ ਜਾਣਗੇ। ਹਾਈ ਯਾਰ, ਬੰਦੇ ਦੇਖੋ ਕਿੰਨੇ ਵਧੀਆ ਇੱਥੋਂ ਦੇ, ਤੇ ਸਾਰੇ ਬੰਦੇ ਜਾਣਦੇ ਆ ਵੀ ਕੌਣ ਹੈ, ਕਿੱਥੋਂ ਆਇਆ ਹਿੰਦੁਸਤਾਨੀ। ਕੋਈ ਕਹਿਣਗੇ ਨਮਸਤੇ, ਨਮਸਕਾਰ। ਤੇ ਵਧੀਆ ਯਾਰ, ਇਥੋਪੀਆ ਕਿ ਨਾ ਜੀ ਲੱਗ ਰਿਹਾ, ਪਰਾਇਆ ਪਰਾਇਆ ਨਹੀਂ ਲੱਗ ਰਿਹਾ ਵੀ ਕਿਸੇ ਅਫਰੀਕਾ ਦੇ ਦੇਸ਼ 'ਚ ਆਏ ਆ। ਤੇ ਬਾਕੀ ਗ੍ਰੀਨਰੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਯਾਰ ਸ਼ਹਿਰ 'ਚ, ਆਲਾ ਦੁਆਲਾ ਸਾਰਾ ਹਰਿਆ ਭਰਿਆ ਹੈਗਾ, ਬਹੁਤ ਸਾਰੇ ਦਰਖਤ ਲਾਏ ਹੋਏ ਆ। ਤੇ ਹੁਣ ਇਹ ਕੁੜੀ ਨੇ ਸਾਨੂੰ ਉਹ ਰਸਤੇ ਤੱਕ ਛੱਡ ਦੇਣਾ ਹੈਗਾ ਜਿਹੜਾ ਮਾਰਕੀਟ ਨੂੰ ਜਾਣਾ, ਤੇ ਇਹਨੂੰ ਕੋਈ ਹੋਰ ਕੰਮ ਹੈ, ਤੇ ਸਾਨੂੰ ਐ ਚੱਲ ਜਿੱਥੇ ਤੱਕ ਗਾਈਡ ਕਰਦੀ ਉੱਥੇ ਤੱਕ ਹੀ ਵਧੀਆ। ਤੇ ਬਾਕੀ ਉੱਥੇ ਜਾ ਕੇ ਦੇਖਦੇ ਹਾਂ, ਦੱਸਾਂਗੇ ਫਿਰ ਤੁਹਾਨੂੰ ਕਿਵੇਂ ਕਰੰਸੀ ਮਿਲਦੀ ਹੈ ਤੇ ਕਿੰਨਾ ਇੱਥੇ ਕੀ ਕੁਛ ਹੈਗਾ। ਇਹ ਤਾਂ ਵਿਚਾਰੀ ਇੰਨੀ ਫਿਦਾ ਹੋ ਗਈ ਸਾਡੇ ਤੇ, ਕਹਿੰਦੀ ਮੈਂ ਆਪਣਾ ਕੰਮ ਛੱਡ ਕੇ ਤੁਹਾਨੂੰ ਛੱਡ ਕੇ ਆਉਂਦੀ ਹਾਂ ਮਾਰਕੀਟ। ਤੇ ਸਾਨੂੰ ਵੀ ਐਂ ਯਾਰ ਅਸੀਂ ਭੀੜ ਭੜੱਕੇ ਵਾਲੀ ਜਗ੍ਹਾ ਤੋਂ ਥੋੜਾ ਜਿਹਾ ਅਵਾਇਡ ਹੀ ਕਰੀਏ, ਕਿਉਂਕਿ ਹਜੇ ਸਾਡਾ ਪਹਿਲਾ ਪਹਿਲਾ ਦਿਨ ਹੈ, ਤੇ ਨਾ ਹੀ ਜਾਈਏ, ਕਿਉਂਕਿ ਜੇ ਕੋਈ ਵੀ ਮਿਸਹੈਪਨਿੰਗ ਹੋ ਗਈ ਤੇ ਫੋਨ ਫੋਨ ਖੋਹਿਆ ਗਿਆ ਜਾਂ ਪੈਸੇ ਪੂਸੇ ਲੁੱਟੇ ਗਏ, ਤੇ ਫਿਰ ਕੰਮ, ਫਿਰ ਸਾਰਾ ਟੂਰ ਵਿੱਚੇ ਖਰਾਬ ਹੋ ਜਾਂਦਾ। ਅਸੀਂ ਇਹਨੂੰ ਦੱਸਿਆ ਕਿ ਅਸੀਂ ਇਸ ਕਰਕੇ ਵੀ ਬਲੈਕ ਮਾਰਕੀਟ ਐਂ ਕਰਕੇ ਉੱਥੇ ਜਾਣਾ ਹੈਗਾ, ਤੇ ਫਿਰ ਕਹਿੰਦੀ ਵੀ ਮੈਂ ਖੁਦ ਛੱਡ ਕੇ ਆਉਂਦੀ ਹਾਂ ਤੁਹਾਨੂੰ ਵੀ ਉੱਥੇ ਤੱਕ, ਵੀ ਇੱਥੇ ਜ਼ਿਆਦਾ ਸੇਫ ਨਹੀਂ ਹੈਗਾ ਜਿਹੜਾ ਇਹ ਏਰੀਆ। ਅਸੀਂ ਸਿਰਫ ਇਹ ਤੋਂ ਪੈਸੇ ਲੈਣੇ ਆ।
Thank you so much.
Okay, thank you, thank you so much, bye bye. Yeah ਯਾਰ ਕਿੰਨੀ ਵਧੀਆ ਸੀ ਖੁਸ਼ੀ ਹੈ ਨਾ।
ਉਹ ਕਹਿੰਦੀ ਮੈਂ ਦੁਬਈ ਜਾਣਾ ਵੀ ਮੇਰੀ ਅਪਾਇੰਟਮੈਂਟ ਹੈ, ਅਦਰਵਾਈਜ਼ ਮੈਂ ਤੁਹਾਨੂੰ ਸਾਰਾ ਘੁਮਾਉਂਦੀ।
ਅੱਛਾ, ਦੁਬਈ ਜਾਣਾ।
ਮੈਂ ਕਿਹਾ ਇੱਥੇ ਤੱਕ ਛੱਡ ਤੋਂ ਵੀ ਬਹੁਤ ਆ।
ਲੈ ਵੀ ਇਹ ਮਾਰਕੀਟ 'ਚ ਪਹੁੰਚਣਾ ਸੀਗਾ ਆਪਾਂ, ਤੇ ਪੁਲਿਸ ਵੀ ਹੈ ਇੱਥੇ ਤਾਂ।
ਬੱਲੇ।
ਸਾਰਾ ਸਮਾਨ ਸੈਕਿੰਡ ਹੈਂਡ, ਹੋਰ ਚੀਜ਼ਾਂ ਸਾਰੇ ਵਿਕਦੇ, ਇਹੋ ਜਿਹਾ ਕੰਮ ਇੱਥੇ ਹੀ ਵਿਕਦਾ ਹੈਗਾ। ਲੋਕ ਵੀ ਮਗਰ ਪੈਂਦੇ ਆ ਭੱਜ ਭੱਜ। ਤੇ ਵੈਸੇ ਅਸੀਂ ਕਹਿੰਦਾ ਜ਼ਿਆਦਾ ਗੱਲ ਨਹੀਂ ਕਰਨੀ, ਜਿੱਥੇ ਉਹਨੇ ਸਾਨੂੰ ਇੰਡੀਆ ਇੰਡੀਆ, ਜਿੱਥੇ ਸਾਨੂੰ ਜ਼ਿਆਦਾ ਹਿੰਦੀ ਹਿੰਦੀ ਬੋਲਦਾ ਜਾਂ ਇੰਡੀਆ, ਜਿੱਥੇ ਸਾਨੂੰ ਲੋਕੇਸ਼ਨ ਦਿੱਤੀ ਆ ਨਾ ਉਹਨੇ, ਅਸੀਂ ਉਹ ਲੋਕੇਸ਼ਨ ਤੇ ਪਹੁੰਚਣਾ ਸਿਰਫ, ਉਹ ਲੋਕੇਸ਼ਨ ਤੇ ਜਾ ਕੇ ਉਹਨੂੰ ਮਿਲਣਾ ਨਿਕਲਣਾ।
ਯਾ ਹਿੰਦੀ। ਬਲੈਕ ਮਾਰਕੀਟ 'ਚ ਤਾਂ ਫੋਨ ਵੀ ਵਿਕ ਰਹੇ ਨੇ, ਉਹ ਦੇਖੋ।
Hello my friend, how are you?
कैसे हो तुम?
ਕੈਸੇ?
अच्छा हूँ मैं।
ਅੱਛਾ, how you know Hindi?
फिल्मी दिखाने से।
ਫਿਲਮੀ
फिल्मी दिखाने से।
ਫਿਲਮਾਂ ਦੇਖ ਕੇ ਸਿੱਖ।
ਫਿਲਮੀ ਦਿਖਾਣੀ ਸੀ, ਫਿਲਮਾਂ ਦੇਖਦਾ ਬਹੁਤ।
हाँ, बहुत।
Nice.
Nice, nice, good, nice to see you.
You are so good in Hindi.
Where
कहाँ है सो तुमको पंजाब?
ਹਾਂ, Punjab.
Punjab.
How you know I am Punjabi?
Punjabi. Punjab North India.
ਨਾ, North India, yeah.
Yeah.
How you know?
Oh, very good.
आप कैसे जानता है?
Film से दिखाने से।
फिल्म में से देखा?
You know Golden Temple?
Hindi film, Punjabi film भी देखा?
Hindi film
हिंदी देखा?
हिंदी के देखा।
हिंदी देखा, हाँ, ਗੁੱਡ, thank you.
Okay.
ਯਾਰ ਬੰਦੇ ਵਧੀਆ ਨੇ ਇੱਥੇ ਮੋਸਟਲੀ ਨਾ। ਪਤਾ ਹੈ ਫਰੈਂਡਲੀ ਮਾਹੌਲ ਤੁਹਾਨੂੰ ਕਿਉਂ ਲੱਗਦਾ ਹੈਗਾ? ਕਿਉਂਕਿ ਲੈਂਗੁਏਜ। ਹੈਲੋ ਸਰਦਾਰ, कैसे हो? कैसा है? ठीक है। पंजाब जानता है?
Jambo, Kenya.
पंजाबी को जानता है? Jambo Kenya. Mostly ਜਿਹੜੀ ਗੱਲ ਮੈਂ ਕਹਿ ਰਿਹਾ ਸੀ ਨਾ, ਹੈਲੋ, ਤੇ ਲੋਕ ਬਾਹਲੇ ਵਧੀਆ ਨੇ, ਜੀ ਲਵਾਉਂਦੇ ਆ ਤੁਹਾਡਾ। ਤਾਂ ਕਰਕੇ ਜਿਹੜੇ ਦੇਸ਼ 'ਚ ਬੰਦਾ ਜਾਂਦਾ ਹੈਗਾ, ਜਿੱਥੋਂ ਦੀ ਮਤਲਬ ਲੋਕ ਬੁਲਾਉਂਦੇ ਆ, ਆਪਣਾਪਣ ਲੱਗਦਾ ਹੈ ਨਾ।
ਚਲੋ ਵਧੀਆ, ਪਹਿਲਾ ਦਿਨ ਸੀ, ਆਪਾਂ ਡਰੇ ਨਹੀਂ।
ਆ ਪਹਿਲਾ ਦਿਨ ਸੀਗਾ, ਅਸੀਂ ਡਰੇ ਨਹੀਂ ਹੈਗੇ, ਸਾਨੂੰ ਪੂਰਾ ਫਰੈਂਡਲੀ ਮਾਹੌਲ ਲੱਗ ਰਿਹਾ ਹੈਗਾ।
ਮਤਲਬ ਵਧੀਆ ਲੋਕ ਮਿਲ ਰਹੇ ਨੇ ਐਨ।
ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਸੀ, ਅਸੀਂ ਇੱਥੇ ਜ਼ਿਆਦਾ ਰਹਿਣਾ ਨਹੀਂ ਹੈਗਾ। ਅਸੀਂ ਨਾਲ ਨਾਲ ਸਾਡੇ ਗਾਈਡ ਦਾ ਵੀ ਪਤਾ ਕਰਦੇ ਫਿਰ ਰਹੇ ਹਾਂ, ਜਿਹੜਾ ਅਸੀਂ ਗਾਈਡ ਲੈਣਾ ਨਾ। ਇੱਥੋਂ 800-900 ਕਿਲੋਮੀਟਰ ਇੱਕ ਸ਼ਹਿਰ ਹੈਗਾ ਦੂਰ, ਤੇ ਉਹ ਸ਼ਹਿਰ 'ਚ ਅਸੀਂ ਜਾਣਾ। ਉੱਥੇ ਸਾਰੇ ਟਰਾਈਬਸ ਆ, ਉੱਥੇ ਕਬੀਲੇ ਆ ਜਿਨ੍ਹਾਂ ਨੂੰ ਅਸੀਂ ਦੇਖਣ ਜਾਣਾ ਹੈਗਾ।
ਹਾਂ, ਇੰਡੀਅਨ।
ਇੰਡੀਅਨ, ਪੰਜਾਬੀ, ਮੈਨੂੰ ਲੱਗਦਾ ਖੁਸ਼ੀ ਹਰ ਤੀਜਾ ਚੌਥਾ ਬੰਦਾ ਬੁਲਾਉਂਦਾ ਹੈ ਕਹਿ ਕੇ ਪੰਜਾਬੀ।
ਹਾਂ, ਸਾਰੇ ਜਾਣਦੇ।
ਸਾਰੇ ਜਾਣਦੇ ਆ। ਬੰਦਾ ਯਾਰ ਲੋਕੇਸ਼ਨ ਹੀ ਬਦਲ ਬਦਲ ਦੱਸੀ ਜਾਂਦਾ ਭੁੱਕੀ ਵੇਚਣ ਵਾਲਿਆਂ ਨੂੰ। ਕਦੇ ਕਹਿੰਦਾ ਆਹ ਲੋਕੇਸ਼ਨ ਤੇ ਆ ਜਾਓ, ਕਦੇ ਕਹਿੰਦਾ WhatsApp ਤੇ ਪਾ ਆਉਂਦਾ ਹੈਗਾ। ਪਤਾ ਨਹੀਂ ਕੀ ਚੱਕਰ ਹੈਗਾ। ਵੈਸੇ ਅਸੀਂ ਇਹ ਦੂਜਾ ਦੇਸ਼ ਦੇਖ ਰਹੇ ਹਾਂ ਜਿੱਥੇ ਐ ਡਾਲਰ ਐ ਵਿਕਦਾ। ਪਹਿਲਾ ਦੇਸ਼ ਸੀਗਾ ਬਰੂੰਡੀ।
ਰਿਪਨ, ਮੈਨੂੰ ਐ ਲੱਗਦਾ ਪੁਲਿਸ ਵਾਲੇ ਫਿਰਦੇ ਆ, ਹਨਾ?
ਸ਼ਾਇਦ ਹਾਂ, ਪੁਲਿਸ ਵਾਲੇ ਫਿਰਦੇ ਆ ਤਾਂ ਕਰਕੇ। ਪਹਿਲਾ ਦੇਸ਼ ਸੀਗਾ ਬਰੂੰਡੀ ਜਿੱਥੇ ਅਸੀਂ ਬਲੈਕ 'ਚ ਪੈਸੇ ਐਕਸਚੇਂਜ ਕਰਾਏ ਸੀ।
ਉੱਥੇ ਤਾਂ ਪੁਲਿਸ ਵਾਲਾ ਨਾਲ ਹੀ ਖੜਿਆ ਸੀ।
ਉੱਥੇ ਤਾਂ ਪੁਲਿਸ ਵਾਲਾ ਜਮੀ ਨਾਲ ਖੜਾ ਸੀ, ਜੇ ਤੁਸੀਂ ਵਲੌਗ ਦੇਖਿਆ ਹੋਵੇ, ਕੋਈ ਡਰ ਭੌ ਨਹੀਂ ਸੀਗਾ। ਇੱਥੇ ਸ਼ਾਇਦ ਡਰਦੇ ਹੁਣ, ਇਲੀਗਲ ਹੋਊਗਾ ਕੰਮ ਤਾਂ ਜਦੋਂ 2 ਨੰਬਰ ਦੀ ਹੈ, 1 ਨੰਬਰ ਦਾ ਤਾਂ ਹੈ ਨਹੀਂਗਾ। ਤੇ ਸਾਨੂੰ ਆਏ ਅੱਧਾ ਖਰਚਾ ਬਾਜੂ। ਇਥੋਪੀਆ ਮਹਿੰਗਾ ਬਹੁਤ ਆ, ਤੁਹਾਨੂੰ ਆਉਣ ਵਾਲੇ ਵਲੌਗਸ 'ਚ ਨਾ ਪਤਾ ਲੱਗੂਗਾ ਵੀ ਕਿੰਨਾ ਕੁ ਮਹਿੰਗਾ ਹੈਗਾ। ਸਾਨੂੰ ਆਇਆ ਵੀ ਸਾਡਾ ਜਿੰਨਾ ਖਰਚਾ ਐਕਚੁਅਲ 'ਚ ਆਉਣਾ ਹੈਗਾ, ਜੇ ਮੰਨ ਲਓ ਅਸੀਂ ਇੱਥੇ 50,000 ਰੁਪਈਆ ਖਰਚਦੇ ਹਾਂ, ਫਿਰ ਉਹ 25 ਰਹਿ ਜਾਊਗਾ, ਤੇ ਜੇ ਸਾਡੇ ਕੋਲ ਦੁੱਗਣੇ ਪੈਸੇ ਮਿਲ ਜਾਂਦੇ ਆ ਸਾਨੂੰ।
ਹੇਠਾਂ ਸੀ ਐਨ ਬਹੁਤ।
ਪਰ ਹਜੇ ਤਾਂ ਤਾਂ ਮੰਨਾਂਗੇ ਜੇ ਸਾਨੂੰ ਪੈਸੇ ਮਿਲਣਗੇ। ਪੰਗੇ ਵੀ ਅਸੀਂ ਇਹੋ ਜਿਹੇ ਲੈਣੇ ਹੁੰਦੇ ਆ ਕੇ। ਤੇ ਵੈਸੇ ਸਾਨੂੰ ਦੱਸਤਾ ਸੀਗਾ ਕਿਸੇ ਨੇ ਪਹਿਲਾਂ ਹੀ, ਇਹ ਕਹਿੰਦੇ ਸਾਰਾ ਕੁਝ ਚੱਲਦਾ ਵੀ ਤੁਸੀਂ ਸੇਫ ਹੈ, ਡਰ ਵੀ ਨਹੀਂ ਹੈਗਾ, ਕਹਿੰਦੇ ਤੁਸੀਂ ਲੈ ਸਕਦੇ ਹੋ ਪੈਸੇ ਜਾ ਕੇ। ਤੇ ਜਿਹੜੀ ਉਹ ਕੁੜੀ ਵੀ ਮਿਲ ਕੇ ਗਈ ਹੈ ਨਾ ਹੁਣੇ ਸਾਨੂੰ, ਉਹਨੇ ਵੀ ਦੱਸਿਆ, ਕਹਿੰਦੀ ਚੱਲਦਾ ਸਾਰਾ ਕੁਝ ਇੱਥੇ ਵੀ ਕਰੰਸੀ ਮਿਲ ਜਾਂਦੀ ਹੈ, ਈਜ਼ੀਲੀ ਮਿਲਦੀ ਹੈ।
ਮਤਲਬ ਅਸੀਂ ਐ ਨਹੀਂ ਕਰਦੇ ਹੁੰਦੇ, ਜਿਵੇਂ ਇੱਕ ਜਾਣੇ ਨੇ ਕਹਿਤਾ ਤਾਂ ਮੰਨ ਲਿਆ ਅੱਖਾਂ ਬੰਦ ਕਰਕੇ।
ਪਹਿਲਾਂ ਪੁੱਛਦੇ ਆ ਕਾਫੀ ਜਾਣੇ ਤੋਂ।
ਉਹਦੇ ਬਾਰੇ ਟੈਕਸੀ ਡਰਾਈਵਰਾਂ ਤੋਂ ਹੀ ਪੁੱਛਦੇ ਆ, ਗਰੋਸਰੀ ਵਾਲਿਆਂ ਤੋਂ ਹੀ ਪੁੱਛਦੇ ਆ, ਲੋਕਲ ਦੁਕਾਨਾਂ ਤੋਂ ਹੀ ਪੁੱਛਦੇ ਆ।
ਇਹੀ ਜਗ੍ਹਾ ਸੀ ਤੁਸੀਂ ਇੱਥੇ ਬੁਲਾਇਆ ਸੀ ਨਾ ਮੈਨੂੰ ਲੱਗਦਾ। ਹਾਂ,
ਪਰ ਦਿਸ ਤਾਂ ਰਿਹਾ ਨਹੀਂ ਕੋਈ।
ਆ ਜਾਊਗਾ ਮੇਰੇ ਖਿਆਲ ਚ। ਵੇਟ ਕਰਦੇ ਹਾਂ ਹੁਣ ਇੱਥੇ, ਵੇਟ ਐਂਡ ਵਾਚ, ਦੇਖਦੇ ਹਾਂ ਕੀ ਬਣਦਾ।
What?
Snatching.
Snatching.
Ah, okay.
ਇਹ ਕਹਿੰਦੇ Camera ਖੋਹ ਕੇ ਲੈ ਜਾਊ ਤੁਹਾਡਾ ਵੀ, camera ਇੱਥੇ ਬਾਹਰ ਨਾ ਕੱਢੋ।
Thank you so much. Thank you, thank you.
Thank you so much, thank you, thank you so much. Okay, bye bye. Police special ਕਹਿਣ ਆਈ ਹੈ ਸਾਨੂੰ, ਕਹਿੰਦੇ ਇੱਥੋਂ ਨਿਕਲ ਲਓ ਤੁਸੀਂ।
ਤੁਸੀਂ ਵੀਡੀਓ ਬਣਾਉਂਦੇ ਆ ਰਹੇ ਸੀ ਨਾ?
ਮੈਂ ਵੀਡੀਓ ਬਣਾਉਂਦਾ ਰਿਹਾ ਸੀਗਾ। ਲਓ ਵੀ ਮਿੱਤਰੋ, ਕੰਮ ਆਪਣਾ ਬਣ ਗਿਆ। ਝੋਲਾ ਪੈਸਿਆਂ ਦਾ ਭਰ ਲਿਆ, ਜਿਹੜਾ ਬੈਗ ਹੈ ਜਮਾ ਭਰਿਆ ਹੋਇਆ। ਹੁਣ ਇੱਥੇ ਮਾਰਕੀਟ ਤੁਹਾਨੂੰ ਦਿਖਾ ਨਹੀਂ ਸਕਦੇ ਪਬਲਿਕ 'ਚ। $1500 ਅਸੀਂ ਐਕਸਚੇਂਜ ਕਰਾਇਆ। $1500 ਦਾ ਖੁਸ਼ੀ ਆਪਾਂ ਨੂੰ ਕਿੰਨਾ ਮਿਲੇਗਾ?
ਇੱਕ 65।
1,65,000 ਰੁਪਇਆ ਸਾਨੂੰ ਮਿਲਿਆਗਾ ਤੇ ਇੰਡੀਆ ਦਾ ਬਣ ਗਿਆ 2.5 ਲੱਖ। Hello, hello, good. India ਦਾ ਬਣ ਗਿਆ 2.5 ਲੱਖ, 2.5 ਲੱਖ ਰੁਪਇਆ ਹੁਣ ਸਾਡੇ ਕੋਲ ਇੰਡੀਆ ਦਾ ਇਸ ਵਕਤ। ਤੇ ਜੇ ਇੰਡੀਆ ਨਾਲ ਕੈਲਕੂਲੇਟ ਕਰੀਏ, ਜੇ ਮੈਂ ਇਹੀ ਰੇਟ ਬੈਂਕ ਤੋਂ ਐਕਸਚੇਂਜ ਕਰਾਉਂਦਾ ਜਾਂ ਮੈਂ ATM ਤੋਂ ਕਢਾਉਂਦਾ, $1500 ਦਾ ਮਤਲਬ ਮੈਨੂੰ ਮਿਲਣਾ ਸਾਰਾ 84,000।
ਯਾ
84,000 ਦਾ ਇਹਨਾਂ ਦੀ ਕਰੰਸੀ 'ਚ ਇੰਡੀਆ ਦਾ ਆਪਣਾ ਬਣਨਾ ਸੀ 1.25 ਲੱਖ, 1,25,000-26,000 ਰੁਪਇਆ ਲਗਭਗ ਸਾਨੂੰ। ਲਗਭਗ ਤੁਹਾਨੂੰ ਦੱਸਾਂ ਖੁਸ਼ੀ, ਮੇਰੇ ਖਿਆਲ 'ਚ ਕਿੰਨਾ, 1 ਲੱਖ ਰੁਪਏ ਦਾ ਹੈ ਨਾ?
ਹਾਂਜੀ।
ਇੰਡੀਅਨ 1 ਲੱਖ ਰੁਪਏ ਦਾ ਫਾਇਦਾ ਹੋ ਗਿਆ ਸਾਨੂੰ। ਤੁਸੀਂ ਦੇਖੋ, ਛੋਟੀ ਰਕਮ ਨਹੀਂ ਹੁੰਦੀ 1 ਲੱਖ ਰੁਪਈਆ। ਤਾਂ ਹੀ ਕਰਕੇ ਅਸੀਂ ਇੱਥੇ ਆਏ ਸੀਗੇ ਇਸ ਮਾਰਕੀਟ ਦੇ ਵਿੱਚ ਪੈਸੇ ਐਕਸਚੇਂਜ ਕਰਾਉਣ ਦੇ ਲਈ।
ਉਦਾਂ ਵੀ ਇੱਥੇ ਜਿਵੇਂ ਆਪਾਂ ਦੁੱਧ ਲੈਂਦੇ ਆ ਹਨਾ, ਕਾਫੀ ਲਈ ਅਸੀਂ ਕੱਲ ਤੇ ਮਿਲਾ 4-500 ਰੁਪਏ ਲੈ ਲਿਆ ਉਹਦਾ ਇੰਨੇ ਕੁ ਦਾ।
ਤੇ ਹੁਣ ਸਾਡਾ ਖਰਚਾ ਘੱਟ ਜੂ ਇਹਦੇ ਨਾਲ। ਤੇ ਬਾਕੀ ਹੁਣ ਗੱਲ ਕੀ ਆ, ਅਸੀਂ ਇੱਥੋਂ ਮਾਰਕੀਟ ਚੋਂ ਨਿਕਲਣਾ, ਨਿਕਲ ਕੇ ਜਿਹੜੀ ਇੱਥੋਂ ਦੀ ਕਰੰਸੀ ਕਿਹੋ ਜਿਹੀ ਹੈ ਉਹ ਤੁਹਾਨੂੰ ਹੋਟਲ ਜਾ ਕੇ ਜਾਂ ਕਿਤੇ ਸੇਫ ਜਗ੍ਹਾ ਤੇ ਬਾਹਰਲੇ ਪਾਸੇ ਜਾ ਕੇ ਉੱਥੇ ਸਾਰਾ ਤੁਹਾਨੂੰ ਦਿਖਾਉਂਦੇ ਆ। ਕਿੱਡੇ ਕਿੱਡੇ ਆ ਵਾਟਰਮੈਲਨ। ਇਹਦਾ ਮੈਨੂੰ ਲੱਗਦਾ 5 ਕਿਲੋ ਦਾ ਹੋਣਾ ਇੱਕ ਯਾਰ।
10 kg।
5 kilo ਤੋਂ ਵੱਧ, 10 ਕਿਲੋ ਦਾ ਹੋਣਾ।
ਹੈਂ?
How much KG?
5 kilo.
5 kilo ਪਤਾ
30 ਕਿਲੋ।
30 ਕਿਲੋ, ਇੰਨਾ ਦਾ ਨਹੀਂ ਹੋਣਾ।
ਸਾਰਾ ਹੋਣਾ 30 ਕਿਲੋ।
ਬੜਾ ਵੱਡਾ ਯਾਰ ਹਨਾ, ਐਡੇ ਐਡੇ ਫਰੂਟ ਲੱਗਦੇ ਇੱਥੇ। ਧਰਤੀ ਆਰਗੈਨਿਕ ਅਫਰੀਕਾ ਦੀ। ਚਲੋ ਚੱਲੀਏ ਯਾਰ ਖੁਸ਼ੀ।
Thank you. ਕੇਲੇ ਲੈਣੇ ਯਾਰ ਆਪਾਂ ਨੂੰ, ਭੁੱਖ ਲੱਗਦੀ ਹੈ, ਜਾਂ ਸੇਬ ਲੈ ਲਾਂਗੇ।
ਕੇਲੇ ਲੈ ਲਓ ਥੋੜੇ ਜਿਹੇ, ਖਾ ਲੈਂਦੇ ਹਾਂ, ਭੁੱਖ ਲੱਗ ਜਾਂਦੀ, ਸੇਬ ਲੈ ਲਾਂਗੇ, ਫਰੂਟ ਤਾਂ ਲੈ ਲਈ ਕੁਛ ਨਾ ਕੁਛ।
ਫੈਟ ਕਰਦੇ ਆ ਤਾਂ ਫਰੂਟ, ਉਹ ਸੇਬ ਲੈ ਲਾਂਗੇ।
ਚਲੋ ਯਾਰ, ਇਥੋਪੀਆ ਦੇ ਬੰਦੇ ਚੰਗੇ ਆ। ਦੇਖ ਲਓ, ਇੱਕ ਲੇਡੀ ਕਾਂਸਟੇਬਲ ਤੇ ਇੱਕ ਬੰਦਾ ਏ ਪੁਲਿਸ ਵਾਲਾ। ਇਹ ਸਾਨੂੰ ਛੱਡਣ ਜਾ ਰਿਹਾ, ਕਹਿੰਦੇ ਤੁਹਾਨੂੰ ਮਾਰਕੀਟ ਤੋਂ ਬਾਹਰ ਕੱਢ ਕੇ ਆਉਂਦੇ ਆ, ਕਦੇ ਤੁਹਾਡੇ ਨਾਲ ਕੋਈ ਮਿਸ ਹੈਪਨ ਹੋ ਜਾਏ।
ਰਿਪਨ, ਕਿਤੇ ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ ਆਪਣੇ ਪੈਸਿਆਂ ਦਾ, ਮੰਗ ਲੈਣ ਬਾਅਦ ਚ।
ਪਤਾ ਨਹੀਂ, ਸਾਨੂੰ ਐ ਡਰ ਲੱਗੀ ਜਾਂਦਾ ਵੀ ਇਹਨਾਂ ਨੂੰ ਕਿਤੇ ਪੈਸਿਆਂ ਦਾ ਨਾ ਪਤਾ ਲੱਗ ਗਿਆ ਵੀ ਪੈਸੇ ਐਕਸਚੇਂਜ ਕਰਾ ਕੇ ਲੈ ਕੇ ਗਏ ਐ, ਤੇ ਜਾਂ ਫਿਰ ਬਈ ਉਹਨੇ ਦੱਸਤਾ ਹੋਵੇ।
ਨਹੀਂ ਨਹੀਂ, ਫੋਨ ਕਰਕੇ ਆਏ ਨੇ, ਸਨੈਚਿੰਗ ਕਰਕੇ।
ਫੋਨ ਕਰਕੇ ਆਏ ਨੇ ਤੇ ਕਹਿੰਦੇ ਚਲੋ ਵੀ ਉੱਥੇ ਤੱਕ ਤੁਹਾਨੂੰ, ਜਿੱਥੇ ਤੱਕ ਬਾਹਰ ਹੈ ਨਾ, ਤੁਹਾਨੂੰ ਬਾਹਰ ਛੱਡ ਕੇ ਆਉਨੇ ਆ ਅਸੀਂ।
ਹਾਂ ਵੀ snatch.
अच्छा, हमने इंतोतो जाना है। इंतोतो कहाँ से जाता है? गाड़ी गाड़ी कहाँ से मिलेगा इंतोतो?
गाड़ी इधर से मिलेगा ना।
पब्लिक ट्रांसपोर्ट जाता है?
हाँ।
जाता है। कौन सा बस जाता है?
वो 13 वो है ना, ये गाड़ी है।
नहीं नहीं, public Public में जाइए।
No taxi, public.
हाँ, पब्लिक गाड़ी जाइए।
वो नीचे
नीचे से मिलेगा। इंतोतो सीधा जाएगा।
सीधा जाएगा।
ठीक है। ये क्या है?
ये पान है भाई।
ਪਾਨ ਹੈ। ਉਹ ਅਫਰੀਕਾ ਦੀ ਪਾਨ ਇਹੋ ਜਿਹੀ ਹੁੰਦੀ ਹੈ, ਇਹ ਅਫਰੀਕਨ ਪਾਨ ਹੈ।
ਆਹਾ।
ਅੱਛਾ, ਇਹ ਪਾਨ ਅਫਰੀਕਾ ਦੀ ਇਹੋ ਜਿਹੀ ਪਾਨ, ਇਹ ਵੀ ਬਹੁਤ ਖਾਂਦੇ ਹੈਗੇ, ਇੰਡੀਆ ਨਾਲ ਮਿਲਦੇ ਜੁਲਦੇ। ਚਲੋ ਚੱਲੀਏ ਖੁਸ਼ੀ। ਓਕੇ, thank you ਬਾਈ, ਸ਼ੁਕਰੀਆ।
ਇਹ ਤਾਂ ਬਾਈ ਬਿਗ ਬਾਸ ਵੀ ਦੇਖਦਾ ਹੈ। ਕਹਿੰਦਾ ਮੈਂ ਬਿਗ ਬਾਸ ਦਾ ਮੁਨਾਵਰ ਵਾਲਾ ਸੀਜ਼ਨ ਸਾਰਾ ਦੇਖਿਆ। ਮੁਨਾਵਰ ਵਾਲਾ ਸੀਜ਼ਨ ਵੀ देखा आपने?
मुनव्वर।
ਹਾਂ, ਉਹ ਕਿਆ ਵਾ ਸ਼ਾਇਰੀ, ਹਾਂ, ਸ਼ਾਇਰੀ ਕਰਦਾ ਹੀ।
वो शायरी।
ਕਹਿੰਦਾ ਬਿਗ ਬਾਸ ਦੇਖਿਆ। ਇਹ ਸਾਨੂੰ ਛੱਡ ਕੇ ਆਉਂਦਾ, ਕਹਿੰਦਾ ਇੱਧਰ ਸੇਫ ਨਹੀਂ ਹੈਗਾ। अच्छा, आप क्या बोल रहे थे भाई? इधर क्या है?
इधर से क्या है?
आप बोल रहे थे ਸੇਫ ਨਹੀਂ ਹੈ। ਵੀਡੀਓ 'ਚ ਨਹੀਂ ਬੋਲਦਾ ਮੈਂ। ਸਾਨੂੰ ਕਹਿੰਦਾ ਇੱਧਰ ਨਾ ਰੁਕੋ, ਇੱਥੋਂ ਨਿਕਲ ਜਾਓ। ਕਹਿੰਦਾ ਮੈਂ ਤੁਹਾਨੂੰ ਛੱਡ ਕੇ ਆਉਣਾ ਇੱਥੋਂ ਬਾਹਰ, ਕਿ ਸਾਨੂੰ ਬਾਹਰ ਨਿਕਲਣ ਦਾ ਰਸਤਾ ਨਹੀਂ ਮਿਲ ਰਿਹਾ ਸੀ ਇਹ ਮਾਰਕੀਟ 'ਚੋਂ। ਇਹ ਕਹਿੰਦਾ ਮੇਰੀ ਜਗ੍ਹਾ ਇਹ, ਮੈਂ ਤੁਹਾਨੂੰ ਛੱਡ ਕੇ ਆਉਣਾ ਕਹਿੰਦਾ। यहाँ का लैंग्वेज कौन सा है?
वो लैंग्वेज Amharic है भाई।
Official. ਅਮਹਾਰਿਕ।
हाँ।
ਅਮਹਾਰਿਕ ਜਿਹੜੀ ਇੱਥੋਂ ਦੀ ਲੈਂਗੁਏਜ ਹੈ, ਵੈਸੇ ਅਫੀਸ਼ੀਅਲ ਅਮਹਾਰਿਕ ਹੈ। ਵੈਸੇ ਇੱਥੇ ਚਾਰ ਪੰਜ ਲੈਂਗੁਏਜ ਬੋਲੀਆਂ ਜਾਂਦੀਆਂ ਹੈਗੀਆਂ। ਕੁਝ ਲੋਕ ਸੋਮਾਲੀ ਬੋਲਦੇ ਆ। सोमाली भी बोली जाती है ना?
नहीं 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 नहीं, इधर सोमाली नहीं।
अच्छा, अमहारिक ही बोली जाती है।
अम्हारिक, हाँ।
अच्छा, सबसे ज्यादा इथियोपिया में अमहारिक है।
अम्हारिक है।
Thank you को क्या बोलते हो आप? जैसे मैंने बोलना है आपको thank you.
አመሰግናለሁ।
ਅਮਿਸਾ ਅਮਿਸਾ ਗਿਨਾਲੋ।
አመሰግናለሁ። हाँ।
ਹਾਂ, ਲੈ ਬਈ, ਅਮਿਸਾ ਗਿਨਾਲੋ ਆ ਬਾਈ ਦਾ। ਇਹਨਾਂ ਦੀ ਲੈਂਗੁਏਜ ਚ ਬੋਲਦੇ ਆ ਅਮਿਸਾ ਗਿਲਾਲੋ। ਅਮਿਸਾ ਅਮਿਸਾ ਗਿਨਾਲੋ।
አመሰግናለሁ። ਹਾਂ।
ਅਮਿਸਾ ਗਿਨਾਲੋ ਹੁੰਦਾ ਧੰਨਵਾਦ, ਵੀ ਭਾਈ ਧੰਨਵਾਦ ਤੇਰਾ। ਹੁਣ ਇਹ ਯਾਦ ਰੱਖਾਂਗੇ। ਸ਼੍ਰੀਲੰਕਾ ਵਾਲਾ ਤਾਂ ਸਾਨੂੰ ਹਜੇ ਤੱਕ ਨਹੀਂ ਭੁੱਲਿਆ, ਸਤੂਤੀ ਬੋਲਦੇ ਹੁੰਦੇ ਸੀ ਉੱਥੇ। ਵੈਸੇ ਇੰਟਰਨੈਟ ਤੇ ਅਸੀਂ ਨਾ ਗੂਗਲ ਤੇ ਆਉਣ ਤੋਂ ਪਹਿਲਾਂ ਪੜ੍ਹਿਆ ਸੀਗਾ, ਤੇ ਮਤਲਬ ਵੀ ਪੰਜ ਲੈਂਗੁਏਜ ਆ ਇੱਥੇ ਦੀਆਂ ਜਿਹੜੀਆਂ ਅਲੱਗ-ਅਲੱਗ ਪਾਰਟ। ਜਿਹੜਾ ਸੋਮਾਲੀ ਵਾਲਾ ਪਾਰਟ ਹੈ, ਉਹ 'ਚ ਸੋਮਾਲੀ ਬੋਲੀ ਜਾਂਦੀ ਹੈ। ਜਿੱਥੇ ਅਸੀਂ ਜਾਣਾ ਓਮੋ ਵੈਲੀ, ਜਿੱਥੇ ਤੁਹਾਨੂੰ ਦੱਸਿਆ ਸਾਰੇ ਮਤਲਬ ਕਬੀਲੇ ਰਹਿੰਦੇ ਆ, ਉੱਥੇ ਹੋਰ ਲੈਂਗੁਏਜ ਬੋਲੀ ਜਾਂਦੀ ਹੈ। ਇੱਥੇ ਅਮਹਾਰਿਕ ਬੋਲੀ ਜਾਂਦੀ ਹੈਗੀ। ਇਹ ਬਾਈ ਦਾ ਯਾਰ ਬਹੁਤ ਅਮਿਸਾ ਗਿਨਾਲੋ।
हाँ भाई, कोई बात नहीं, कोई बात नहीं।
ਇਹਨੇ ਸਾਨੂੰ ਇੰਨਾ ਗਾਈਡ ਕੀਤਾ ਤੇ ਇਹ ਕਹਿੰਦਾ ਮੈਂ ਤੁਹਾਨੂੰ ਛੱਡ ਕੇ।
ਕੋਈ ਬਾਤ ਨਹੀਂ ਭਾਈ।
ਅੱਜ ਤਾਂ ਸਾਨੂੰ ਬੰਦੇ ਲੋਕਲ ਹੀ ਇੰਨੇ ਚੰਗੇ ਵਿੱਚ ਮਿਲੀ ਜਾਂਦੇ। ਪਹਿਲਾਂ ਉਹ ਕੁੜੀ ਮਿਲੀ, ਉਹ ਇੱਥੇ ਤੱਕ ਅੰਦਰ ਛੱਡ ਕੇ ਗਈ। ਇਹ ਬਾਈ ਹੁਣ ਸਾਨੂੰ ਬਾਹਰ ਛੱਡ ਕੇ ਆ ਰਹੇ ਆ।
नहीं,
ਫਿਰ ਮਿਲਾਂਗੇ ਜ਼ਿੰਦਗੀ ਮੇਂ ਕਭੀ। ਇਹ ਬਾਈ ਕਹਿੰਦਾ ਗੱਲਾਂ ਬਾਤਾਂ ਸਾਡੀਆਂ ਤੁਰਦੇ ਤੁਰਦੇ ਹੋਈਆਂ।
इंशाअल्लाह भाई।
ਸਾਊਦੀ ਅਰਬ 'ਚ ਵੈਸੇ ਕੰਮ ਵੀ ਕਰਦਾ ਹੈ। ਕਹਿੰਦਾ ਮੈਂ ਵਕੇਸ਼ਨ ਤੇ ਛੁੱਟੀ ਤੇ ਆਇਆ ਹੋਇਆ ਇੱਥੇ। ਓਕੇ, ਸ਼ੁਕਰੀਆ। आप यहाँ से जा सकते हो, फिर हम अभी निकल जाएंगे।
कोई बात नहीं भाई। ठीक है भाई, ठीक है भाई।
ठीक है, okay, thank you boss.
कोई बात नहीं भाई। वो Prince का मैं फैन हूँ।
Prince का फैन है ਇਹ।
वो प्रिंस भाई,
Prince Narula.
Prince, ਪ੍ਰਿੰਸ ਤੱਕ ਇਹ ਵੀਡੀਓ ਪਹੁੰਚਾ ਦਿਓ।
Prince भाई। हाँ, मैं प्रिंस का भाई फैन हूँ।
ਓਕੇ, ਬਾਏ ਬਾਏ।
ठीक है,
Okay, bye, thank
ठीक है,
संभालो भाई।
you.
हाँ, संभाल के जाएंगे।
अभी बंद कर, ठीक है।
हाँ
वो तुम्हारा मोबाइल अभी बंद कर।
ਵੀਡੀਓ ਬੰਦ ਕਰ।
हाँ, बंद करके इसको निकाल के ये हाँ निकल जाते हैं।
हाँ हाँ, जिप में रख, ठीक है।
Thank you, bye bye.
हाँ ठीक है, कोई बात।
ਹੁਣ ਅਸੀਂ ਜਾਣਾਗਾ ਇੰਤੋਤੋ। ਇੰਤੋਤੋ ਇੱਕ ਜਗ੍ਹਾ ਹੈਗੀ ਜਿੱਥੋਂ ਪੂਰਾ ਐਡਿਸ ਅਬਾਬਾ ਜਿਹੜਾ ਸ਼ਹਿਰ ਹੈਗਾ ਉਹ ਪੂਰਾ ਦਿਖਦਾ ਹੈਗਾ। ਸਭ ਤੋਂ ਉੱਚੀ ਪਹਾੜੀ ਹੈ। ਉਹ ਪਹਾੜੀ ਲਈ ਅਸੀਂ ਦੇਖਦੇ ਹਾਂ ਜੇ।
ਇਹ ਮੈਕਸੀਕੋ ਸਕੁਅਰ ਆ ਗਿਆ।
ਹਾਂਜੀ, ਇਹ ਮੈਕਸੀਕੋ ਸਕੁਅਰ ਹੈ। ਇਹ ਮੈਕਸੀਕੋ ਆਉਣਾ ਸੀ ਅਸੀਂ ਪਹਿਲਾਂ, ਜਿਹੜਾ ਤੁਹਾਨੂੰ ਕਹਿੰਦੇ ਸੀ ਮੈਕਸੀਕੋ, ਮੈਕਸੀਕੋ ਜਾਓ, ਮੈਕਸੀਕੋ ਤੋਂ ਮਾਰਕੀਤੋ ਜਾਓ, ਮਰਕੀਤੋ। ਤੇ ਹੁਣ ਇੱਥੋਂ ਵਾਪਸ ਗੱਡੀ ਲੈਂਦੇ ਹਾਂ ਤੇ ਦੇਖਦੇ ਹਾਂ ਜੇ ਪਬਲਿਕ ਟਰਾਂਸਪੋਰਟ ਜਾਂਦੀ ਹੋਈ ਪਬਲਿਕ ਤੇ ਜਾਵਾਂਗੇ। ਕਈ ਕਹਿੰਦੇ ਆ ਵੀ ਅੱਜ ਪਬਲਿਕ ਟਰਾਂਸਪੋਰਟ ਜਾ ਨਹੀਂ ਰਹੀ ਜਾਂ ਘੰਟੇ ਘੰਟੇ ਬਾਅਦ ਜਾਂਦੀ ਆ ਉਹ ਪਾਰਕ ਨੂੰ। ਫਿਰ ਅਸੀਂ ਜਿਹੜੀ ਰਾਈਡ ਐਪ ਤੋਂ ਗੱਡੀ ਬੁੱਕ ਕਰ ਲੈਂਦੇ ਹਾਂ, ਆਪਦੀ ਪਰਸਨਲ ਗੱਡੀ ਬੁੱਕ ਕਰਕੇ, ਤੇ ਉਹ ਪਾਰਕ 'ਚ ਚੱਲਦੇ ਹਾਂ, ਨਾਲ ਉੱਥੇ ਤੁਹਾਨੂੰ ਸਾਰਾ ਆਲਾ ਦੁਆਲਾ ਦਿਖਾਉਂਦੇ ਹਾਂ। Thank you sir, thank you so much. ਇਹ ਲੈ ਵੀ ਪੁਲਿਸ ਬਹੁਤ ਮਦਦ ਕਰਦੀ ਹੈ ਤੇ ਇਹਨਾਂ ਨੇ ਗੱਡੀ ਬੁੱਕ ਕਰਕੇ ਦਿੱਤੀ, ਨਹੀਂ ਤਾਂ ਲੱਲੇ ਲਾਈ ਜਾਂਦੇ ਸੀ, ਕੋਈ 800 ਮੰਗਦਾ ਸੀ, ਕੋਈ ਕਿੰਨਾ ਮੰਗਦਾ ਸੀਗਾ।
ਇਹਨਾਂ ਨੇ ਸਪੈਸ਼ਲ ਬੁੱਕ ਕਰਕੇ ਦਿੱਤੀ ਆਪ। ਇਹ ਕਹਿੰਦੇ ਵੀ ਅਸੀਂ ਭੇਜਦੇ ਹਾਂ।
600 ਸੀ ਨਾ ਪਿੱਛੇ number।
Hello bro. Entoto.
Entoto Park ਹੈ।
Entoto Park. 20 ਕੁ ਮਿੰਟ ਦੇ ਬਾਅਦ ਅਸੀਂ ਪਹੁੰਚ ਗਏ ਹਾਂ ਇੱਕ ਪਹਾੜੀ ਦੇ ਬਿਲਕੁਲ ਸਿਖਰ ਤੇ। ਇਹ ਪਾਰਕ ਹੈ ਜਿੱਥੇ ਅਸੀਂ ਆਉਣਾ ਸੀ, ਇੰਤੋਤੋ। ਤੇ ਇੱਥੋਂ ਦੇਖਦੇ ਹਾਂ ਕਿਹੋ ਜਿਹਾ ਜਿਹੜਾ ਸਿਟੀ ਦਾ ਵਿਊ ਦਿਖਦਾ ਗਾ। ਪਾਰਕ 'ਚ ਜਾਣ ਤੋਂ ਪਹਿਲਾਂ ਪਾਸਪੋਰਟ ਚੈੱਕ ਹੋਇਆ ਇੱਥੇ। Okay, fine, we can go. ਤੇ ਫੀਸ ਕੋਈ ਹੈ ਨਹੀਂ, ਕਹਿੰਦੇ ਫ੍ਰੀ ਆ, ਪਰ ਚੈਕਿੰਗ ਹੋਈ ਆ, ਪਤਾ ਨਹੀਂ ਕਿਉਂ, ਵੀਜ਼ਾ ਚੈੱਕ ਕੀਤਾ ਜਾਂ ਵੈਸੇ ਚੈੱਕ ਕੀਤਾ। ਭੀੜ ਆ ਇੱਥੇ ਵਾਹਵਾ ਲੱਗੀ ਹੋਈ ਹੈ ਤੇ ਲੱਗਦਾ ਕਾਫੀ ਚੰਗੀ ਜਗ੍ਹਾ ਹੈਗੀ, ਜਿਹਦੇ ਕਰਕੇ ਇੰਨੇ ਲੋਕ ਇੱਥੇ ਆਏ ਹੋਏ ਆ ਤੇ ਅਸੀਂ ਵੀ ਇਹਨੂੰ ਦੇਖਣ ਆਏ ਆ। ਤੇ ਵੈਸੇ ਤੁਹਾਨੂੰ ਦੱਸਦਾ, ਅਦੀਸ ਅਬਾਬਾ ਦੀ ਜਾਂ ਇਥੋਪੀਆ ਦੀ ਬਹੁਤ ਪਪੂਲਰ ਪਲੇਸ ਹੈਗੀ ਇਹ ਇੰਤੋਤੋ ਪਾਰਕ ਹੈ ਜਿਹੜਾ, ਕਿਉਂਕਿ ਇੱਕ ਤਾਂ ਹਾਈਟ ਤੇ ਬਣਿਆ ਹੋਇਆ ਹੈਗਾ, ਦੂਸਰਾ ਇੱਥੋਂ ਜਿਹੜਾ ਵਿਊ ਪੁਆਇੰਟ ਹੈ ਉਹ ਬਹੁਤ ਕਮਾਲ ਦਾ। ਅਸੀਂ ਵੀ ਪਹਿਲਾਂ ਗੂਗਲ ਮੈਪਸ ਤੇ ਦੇਖਿਆ ਸੀ ਜਾਂ ਫੋਟੋਜ਼ ਦੇਖੀਆਂ ਸੀ ਇਹਦੀਆਂ, ਫਿਰ ਸੋਚਿਆ ਵੀ ਇਹਨੂੰ ਵੀ ਚਲੋ ਵਿਜ਼ਿਟ ਕਰਕੇ ਆਉਂਦੇ ਹਾਂ। ਤੇ ਹੁਣ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਕਿਹੋ ਜਿਹਾ ਮਾਹੌਲ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਟਿਕਟ ਨਹੀਂ ਰੱਖੀ ਦੀ, ਫ੍ਰੀ ਰੱਖਿਆ ਹੋਇਆ। ਨਹੀਂ ਕੋਈ ਵੀ ਕੰਟਰੀ ਇਹੋ ਜਿਹੀ ਸੋਹਣੀ ਇੰਨੀ ਵਧੀਆ ਪਲੇਸ ਦੀ ਝੱਟ ਨੇ ਟਿਕਟ ਲਾ ਦਿੰਦੇ ਆ, ਹਨਾ। ਤੇ ਉਹ ਸਾਹਮਣੇ ਇਥੋਪੀਆ ਦਾ ਝੰਡਾ ਝੂਲ ਰਿਹਾ ਹੈਗਾ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾ ਦਈਏ ਸ਼ਹਿਰ ਦਾ, ਪੂਰੀ ਰਾਜਧਾਨੀ ਕਿੱਡੀ ਵੱਡੀ ਹੈ ਜਿਹੜੀ ਇੱਥੋਂ ਦਿਖੂਗੀ ਤੁਹਾਨੂੰ। ਤੇ ਇਹ ਸਾਰਾ ਅਦੀਸ ਅਬਾਬਾ, ਸਾਹਮਣੇ ਵਾਲੇ ਪਾਸੇ ਤੁਹਾਨੂੰ ਸਾਰਾ ਸ਼ਹਿਰ ਦਿਖ ਰਿਹਾ। ਐਡਾ ਵੱਡਾ ਸ਼ਹਿਰ ਹੈਗਾ ਇਹ। ਇਧਰੋਂ ਸ਼ੁਰੂ ਹੋ ਜਾਂਦਾ, ਇਧਰੋਂ ਸ਼ੁਰੂ ਹੋ ਕੇ ਸਾਰਾ ਪਹਾੜਾਂ 'ਚ ਵਸਿਆ ਹੋਇਆ ਹੈ, ਉੱਚੇ ਨੀਵੇਂ ਪਹਾੜ ਹੈ।
ਸੋਹਣਾ ਵਿਊ ਆ ਹਨਾ।
ਹਾਂਜੀ, ਤੇ ਆ ਟੈਲੀਸਕੋਪ ਵੀ ਲਾਏ ਹੋਏ ਆ ਇਹਨਾਂ ਨੇ। ਜੇ ਟੈਲੀਸਕੋਪ ਰਾਹੀਂ ਤੁਸੀਂ ਆਪਣਾ ਹੋਟਲ ਦੇਖਣਾ ਚਾਹੋ, ਇੱਥੋਂ ਆਪਣਾ ਹੋਟਲ ਦੇਖ ਸਕਦੇ ਹੋ, ਕਿਹੜੇ ਹੋਟਲ 'ਚ ਹੋ ਤੁਸੀਂ। ਕਾਫੀ ਵੱਡਾ ਸ਼ਹਿਰ ਹੈ ਯਾਰ, ਜਿੰਨਾ ਥੱਲੋਂ ਇੰਨਾ ਲੱਗਦਾ ਨਹੀਂ ਹੈਗਾ ਦੇਖਣ ਨੂੰ ਵੀ ਐਡਾ ਵੱਡਾ ਹੋਣਾ, ਪਰ ਬਹੁਤ ਜ਼ਿਆਦਾ ਵੱਡਾ ਹੈ।
ਇਥੋਪੀਆ ਆਉਣ ਤੋਂ ਪਹਿਲਾਂ ਨਾ ਸਾਨੂੰ ਐ ਲੱਗਦਾ ਸੀ ਕਿ ਉੱਥੇ ਡੈਜ਼ਰਟ ਹੋਊਗਾ, ਗਰਮੀ ਹੋਊਗੀ, ਪਤਾ ਨਹੀਂ ਕੀ ਕੁਛ। ਪਰ ਜਦੋਂ ਤੁਸੀਂ ਆਹ ਦੇਖੋ ਆਲਾ ਦੁਆਲਾ ਅਸੀਂ ਦੇਖਿਆ ਤੇ ਬਾਅਦ ਚੋਂ ਅਸੀਂ ਇੰਟਰਨੈਟ ਤੇ ਸਰਚ ਕੀਤਾ ਤਾਂ ਪਤਾ ਲੱਗਿਆ ਕਿ ਇਹਦੀ ਹਾਈਟ ਹੈ ਨਾ ਜਿਹੜੀ, ਉਹ ਆਪਣੇ ਸ਼ਿਮਲਾ ਮਨਾਲੀ ਦੇ ਬਰਾਬਰ ਹੈ 2000 ਮੀਟਰ ਤੇ। ਤਾਂ ਹੀ ਸਾਨੂੰ ਐ ਲੱਗ ਰਿਹਾ ਵੀ ਓਨੀ ਠੰਡ, ਓਨੀ ਹਰਿਆਲੀ। ਤੇ ਤੁਸੀਂ ਦੇਖੋ ਦਰਖਤ ਵੀ ਜਮਾਂ ਸੇਮ ਉਵੇਂ ਦੇ ਨੇ, ਲੱਗਦਾ ਵੀ ਇੰਨੀ ਦੂਰ ਆ ਇੰਡੀਆ ਤੋਂ, ਜਮਾਂ ਨੀ ਲੱਗਦਾ ਏਦਾਂ।
ਹਾਂਜੀ, ਪਹਾੜ ਵੀ ਉਵੇਂ ਹੈ। ਹਾਂਜੀ, ਕਈ ਵਾਰੀ ਨਾ ਦੂਰੋਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਹੁੰਦਾ। ਦੂਰੋਂ ਸੱਚੀ ਸਾਨੂੰ ਐਂ ਲੱਗਦਾ ਸੀ ਵੀ ਰੇਗਿਸਤਾਨ ਨੂੰ, ਕਿਉਂਕਿ ਸੁਡਾਨ ਦੇ ਨਾਲ ਤੇ ਸੋਮਾਲੀਆ ਦੇ ਨਾਲ ਪੈਂਦਾ ਸੀ।
ਔਰ ਫਲਾਈਟ 'ਚ ਵੀ ਆਪਾਂ ਨੂੰ ਦੇਖਣ ਨੂੰ ਇਹੀ ਲੱਗ ਰਿਹਾ ਸੀ ਨਾ, ਯੈਲੋ ਯੈਲੋ ਜਾਂ, ਹਾਂਜੀ, ਗ੍ਰੀਨਰੀ ਕੁਛ ਵੀ ਨਹੀਂ ਦਿਖਦੀ ਸੀ।
ਫਲਾਈਟ 'ਚ ਉੱਪਰੋਂ ਗਰੀਨਰੀ ਨਹੀਂ ਦਿਖ ਰਹੀ ਸੀ, ਐਂ ਲੱਗਦਾ ਸੀ ਵੀ ਜਿਵੇਂ ਰੁੱਖੇ ਰੁੱਖੇ ਪਹਾੜ ਹੋਣਗੇ, ਹਨਾ। ਪਰ ਆਹ ਤਾਂ ਜਮੀ ਮਤਲਬ ਹਿਮਾਚਲ ਦੀਆਂ ਵਾਦੀਆਂ ਦੀ ਯਾਦ ਦਵਾਉਂਦੀ ਆ ਸਾਰੀ ਜਗ੍ਹਾ।
ਹਾਈਟ ਵੀ ਉਹਦੇ ਬਰਾਬਰ ਹੈ ਨਾ ਜਮਾਂ।
ਸਹੀ ਗੱਲ ਹੈ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਅਦੀਸ ਅਬਾਬਾ ਇਥੋਪੀਆ ਦੀ ਕੈਪੀਟਲ ਸਿਟੀ ਦਾ ਆਲਾ ਦੁਆਲਾ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ। ਤੇ ਬਾਕੀ ਹੁਣ ਅਸੀਂ ਇੱਥੇ ਥੋੜਾ ਟਾਈਮ ਸਪੈਂਡ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਵਾਪਸ ਜਾਣਾ ਹੇਠਾਂ ਸ਼ਹਿਰ 'ਚ। ਤੇ ਜਿਹੜੇ ਕੰਮ ਲਈ ਅਸੀਂ ਸਪੈਸ਼ਲ ਇਥੋਪੀਆ ਆਏ ਹਾਂ, ਪਹਿਲਾਂ ਹੀ ਬੋਲਿਆ ਸੀਗਾ ਕਿ ਇੱਥੋਂ ਦੇ ਜਿਹੜੇ ਕਬੀਲੇ ਦੇਖਣ ਦੇ ਲਈ ਉਹਦਾ ਜਿਹੜਾ ਗਾਈਡ ਦਾ ਪਤਾ ਕਰਨਾ ਅਸੀਂ, ਤੇ ਉੱਥੇ ਦੇ ਜਿਹੜਾ, ਕਿਉਂਕਿ ਇੱਥੋਂ 900 ਕਿਲੋਮੀਟਰ ਸਿਟੀ ਹੈਗਾ, ਪਤਾ ਨਹੀਂ ਕਿਵੇਂ ਵੀ ਫਲਾਈਟ ਤੇ ਜਾਵਾਂਗੇ ਜਾਂ ਫਿਰ ਅਸੀਂ ਬਾਏ ਰੋਡ ਜਾਵਾਂਗੇ, ਉਹਦਾ ਹਜੇ ਸਾਨੂੰ ਕੁਝ ਵੀ ਕਲੀਅਰ ਨਹੀਂ ਹੈਗਾ।
ਇਹ ਤੁਸੀਂ ਇਹ ਵੀ ਨਾ ਸੋਚਿਓ ਵੀ ਜਿਹੜੇ ਕਬੀਲੇ ਤੁਹਾਨੂੰ ਉਧਰ ਕੀਨੀਆ ਚ ਘੁਮਾਏ ਸੀ ਜਾਂ ਕੁਝ ਉਸ ਤਰ੍ਹਾਂ ਦਾ ਹੋਊਗਾ, ਉਸ ਤਰ੍ਹਾਂ ਦਾ ਕੁਝ ਵੀ ਨਹੀਂ, ਡਿਫਰੈਂਟ ਆ।
ਕਿਉਂਕਿ ਇੱਥੇ ਬਿਲਕੁਲ ਡਿਫਰੈਂਟ ਹੈ ਤੇ ਬਹੁਤ ਰਿਮੋਟ ਏਰੀਆਜ਼ 'ਚ ਪੈਂਦੇ ਆ ਉਹ, ਤੇ ਗਾਈਡ ਨੂੰ ਤੇ ਨਾਲ ਇੱਕ ਕਾਰ ਨੂੰ ਤੇ ਨਾਲ ਆਪਣਾ ਸਿਕਿਉਰਿਟੀ ਗਾਰਡ ਲੈ ਕੇ ਜਾਣਾ ਲਾਜ਼ਮੀ ਹੁੰਦਾ। ਉਹ ਗਵਰਨਮੈਂਟ ਵੱਲੋਂ ਰਜਿਸਟਰਡ ਕਰਾ ਕੇ ਸਾਰਾ ਕੁਝ ਜਾਣਾ ਪੈਂਦਾ ਹੈਗਾ। ਉਹ ਆਉਣ ਵਾਲੇ ਵਲੌਗਸ 'ਚ ਤੁਹਾਨੂੰ ਆਪਣੀ ਇਸ ਸੀਰੀਜ਼ 'ਚ ਸਾਰਾ ਕੁਝ ਦੇਖਣ ਨੂੰ ਮਿਲਦਾ ਰਹੂਗਾ ਤੇ ਜੁੜੇ ਰਹੋ ਆਪਣੇ ਇਥੋਪੀਆ ਦੇ ਸਫ਼ਰ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ ਵੱਖਰੀ ਵੱਖਰੀ ਦੁਨੀਆ। ਤੇ ਮਿਲਦੇ ਹਾਂ ਨਵੇਂ ਵਲੌਗਸ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।